ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਆਪ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਆ ਚੁੱਕੀ ਹੋਈ ਹੈ, ਤਾਂ ਸਰਕਾਰ ਉਸ ਦੇ ਤਹਿਤ ਲਗਭਗ ਪੰਜਾਬ ਦਾ 65,000 ਕਿੱਲਾ ਉਹ ਕਿਸਾਨਾਂ ਤੋਂ ਲਵੇਗੀ ਅਤੇ ਉੱਥੇ ਕਲੋਨੀ ਜਿਹੜੀਆਂ ਨੇ ਉਹ ਇਸਟੈਬਲਿਸ਼ ਕੀਤੀਆਂ ਜਾਣਗੀਆਂ। ਗਲਾਡਾ ਇਸ ਦੇ ਵਿੱਚ ਪੂਰਾ ਰੋਲ ਜਿਹੜਾ ਅਦਾ ਕਰ ਰਹੀ ਆ, ਪਰ ਇੱਕ ਕਲੋਨੀ ਦੇ ਵਿੱਚ ਅਸੀਂ ਮੌਜੂਦ ਹਾਂ। ਤੁਹਾਨੂੰ ਲੱਗ ਰਿਹਾ ਹੋਵੇਗਾ ਮੈਂ ਕਲੋਨੀ ਅੱਜ ਕਿਉਂ ਦਿਖਾ ਰਿਹਾ, ਇਹ ਜਗ੍ਹਾ ਕਿਹੜੀ ਹੈ? ਇਹ ਜਗਰਾਉਂ ਖੰਡ ਮਿਲ ਦੀ ਜਗ੍ਹਾ। ਤਾਂ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗੇਟ ਤੇ ਅਸੀਂ ਮੌਜੂਦ ਹਾਂ। ਇਹ ਗੇਟ ਜਿਹੜਾ ਹੈ ਕਲੋਨੀ ਨੂੰ ਲੱਗਣਾ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਵੀ ਪਿਛਲੇ ਕਈ ਸਮੇਂ ਤੋਂ ਇਹ ਕਲੋਨੀ ਇਸੇ ਤਰੀਕੇ ਨਾਲ ਖਾਲੀ ਪਈ ਹੈ। ਇਹ ਖਾਲੀ ਕਿਉਂ ਪਈ ਹੈ, ਇਸ ਦੇ ਪਿੱਛੇ ਕਾਰਨ ਕੀ ਹੈ? ਇਹ ਜਗਰਾਉਂ ਦੀ ਖੰਡ ਮਿਲ ਦੀ ਜਗ੍ਹਾ ਤੇ ਇਹਨੂੰ ਡਿਵੈਲਪ ਕਰਨਾ ਸੀ ਤੇ ਗਲਾਡਾ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੀ? ਜ਼ਰੂਰ ਵਾਹੀਯੋਗ ਜ਼ਮੀਨਾਂ ਤਾਂ ਹੁਣ ਇਸ ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਆ ਚੁੱਕੀਆਂ ਹੋਈਆਂ, 65,000 ਕਿੱਲਾ ਕਹਿਣਾ ਸੌਖਾ। ਤਾਂ ਮੇਰੇ ਨਾਲ ਇਸ ਸਮੇਂ ਸੁੱਖ ਜਗਰਾਉਂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਵੀ ਅਸਲ ਦੇ ਵਿੱਚ ਇਹ ਕੀ ਪਲਾਨ ਸੀਗਾ, ਕੀ ਸੀਗਾ ਤੇ ਅੱਜ ਇਹ ਉਜਾੜ ਕਿਉਂ ਬਣ ਗਿਆ। ਇਹ ਵੀ ਸੋਚ ਸਕਦੇ ਹੋ ਵੀ ਇਹ ਉਜਾੜ ਬਣਿਆ, ਇੱਥੇ ਖੇਤੀ ਵੀ ਹੋ ਸਕਦੀ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਗੱਲ ਹੈ, ਉਜਾੜ ਕਿਉਂ ਬਣਿਆ ਹੋਇਆ ਇਹਨਾਂ?
ਹਾਂ ਬਾਈ ਕੁੰਵਰ, ਦੇਖ ਤੁਸੀਂ ਇਹ ਦੇਖ ਲਓ ਵੀ ਜਿਹੜਾ ਇਹ ਹੁਣ PUDA, ਚਾਹੇ ਗਲਾਡਾ ਕਹਿ ਲਈਏ, ਗਮਾਡਾ ਕਹਿ ਲਈਏ, ਜਿਹੜਾ 24,311 ਏਕੜ ਇਹ ਲੁਧਿਆਣਾ ਮੋਗਾ, ਲੁਧਿਆਣਾ ਮੁੱਲਾਂਪੁਰ ਜਗਰਾਉਂ ਦੀਆਂ ਜ਼ਮੀਨਾਂ 'ਚ ਬਣਾਉਣ ਨੂੰ ਕਹਿੰਦੇ ਅਰਬਨ ਸਟੇਟ, ਤਾਂ ਅਰਬਨ ਸਟੇਟ ਵਰਗੀ ਕਲੋਨੀ ਸੀ। 92 93 ਕਿੱਲੇ ਥੋੜੇ ਨਹੀਂ ਹੁੰਦੇ। ਇਹਨਾਂ 'ਚ ਕਿੰਨੀ ਕਣਕ ਹੋਣੀ ਸੀ, ਕਿੰਨੇ ਚੌਲ ਹੋਣੇ ਸੀ, ਗੰਨਾ ਵਗੈਰਾ ਹੋਣਾ ਸੀ। ਇਹ ਇੱਥੇ ਇਹਨਾਂ ਨੇ ਕਲੋਨੀ ਬਣਾਈ ਤੇ ਇਹ ਚੱਲੀ ਹੋਈ ਨਹੀਂ। ਹੁਣ PUDA ਕੋਲੇ ਹੈ ਜਵਾਬ, ਜੇ ਇਹ ਨਹੀਂ ਚੱਲੀ ਪਿਛਲੇ 10 ਸਾਲਾਂ ਤੋਂ, ਤਾਂ ਉਹ ਭਾਈ ਤੁਸੀਂ ਅਰਬਨ ਸਟੇਟਾਂ ਕਿਵੇਂ ਚਲਾ ਲਓਗੇ? ਪੰਜਾਬ ਦੇ ਵਿੱਚ ਹਰ ਇੱਕ ਬੰਦੇ ਕੋਲੇ ਘਰ ਹੈ। ਅਸੀਂ ਕਿਉਂ ਆ ਕਬੂਤਰਾਂ ਦੇ ਖੁੱਡਿਆਂ 'ਚ ਰਵਾਂਗੇ ਭਾਈ? ਤੁਹਾਡੀਆਂ ਕਲੋਨੀਆਂ ਅਰਬਨ ਸਟੇਟਾਂ 'ਚ ਕਿਉਂ ਰਵਾਂਗੇ? ਇਹ ਸਿਰਫ ਪੰਜਾਬ ਤੋਂ ਬਾਹਰਲੇ ਲੋਕ ਲਿਆ ਕੇ ਇੱਥੇ ਵਸਾਉਣੇ ਆ, ਉਹਨਾਂ ਦਾ ਪਲਾਨ ਆ। ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਬਿਲਕੁਲ ਇਹ ਬੈਕਫੁੱਟ ਤੇ ਆ, ਸਰਕਾਰ ਨੂੰ ਪਿੱਛੇ ਮੁੜਨਾ ਪੈਣਾ। ਮੈਂ ਤਾਂ ਸਾਰੇ ਪੰਜਾਬ ਨੂੰ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਆਹ ਦੇਖ ਲਓ, ਆਹ ਉਹਦੀ ਉਦਾਹਰਨ ਹੈ, ਲੈਂਡ ਪੂਲਿੰਗ ਪਾਲਿਸੀ ਦੀ ਇੱਕ ਐਗਜ਼ਾਮਪਲ ਹੈ। ਜਗਰਾਉਂ ਦੇ ਵਿੱਚ ਵੱਡੀ ਖੰਡ ਮਿੱਲ, ਜਿੱਥੇ ਕਿ ਦੁਆਬੇ ਤੱਕ ਤੋਂ ਗੰਨਾ ਆਉਂਦਾ ਸੀ, ਸਾਰਾ ਮਾਲਵਾ ਇੱਥੇ ਗੰਨਾ ਲੈ ਕੇ ਆਉਂਦਾ ਸੀ। ਹੋ ਸਕਦਾ ਮੁੱਖ ਮੰਤਰੀ ਅੱਜ ਭਗਵੰਤ ਸਿੰਘ ਮਾਨ ਹੋਰੀ ਉਹ ਵੀ ਕਿਤੇ ਆਪਦੇ ਪਿੰਡੋਂ ਇੱਥੇ ਗੰਨੇ ਲੈ ਕੇ ਆਉਣ, ਕਿਉਂਕਿ ਬਹੁਤ ਵੱਡੀ ਮਿੱਲ ਸੀ ਸ਼ੂਗਰ ਮਿੱਲ। ਸ਼ੂਗਰ ਮਿੱਲ ਬੰਦ ਕੀਤੀ ਗਈ ਤੇ ਆਹ ਕਲੋਨੀ ਕੱਟ ਦਿੱਤੀ ਗਈ PUDA ਦੁਆਰਾ। ਇਹ PUDA ਨੇ ਕਲੋਨੀ ਕੱਟੀ, ਬਿਲਕੁਲ FAIL ਸਾਬਤ ਹੋ ਗਈ ਹੈ। ਤੁਸੀਂ ਮੇਰੇ ਨਾਲ ਸੀ, ਆਪਾਂ ਸਾਰਾ ਘੁੰਮ ਕੇ ਦਿਖਾਇਆ। 45 ਟਰਾਂਸਫਾਰਮਾਂ ਚੋਂ 3 ਜਾਂ 4 ਚੱਲ ਰਹੇ ਆ, ਬਾਕੀ ਸਾਰਿਆਂ ਚੋਂ ਤੇਲ ਕੱਢ ਲਿਆ ਗਿਆ ਚੋਰਾਂ ਦੁਆਰਾ ਤੇ ਦਿਨੇ ਲੋਕ ਇੱਥੇ ਆਉਣ ਤੋਂ ਡਰਦੇ ਆ। ਇਹ ਕਾਹਦੇ ਵਾਸਤੇ ਰਹਿ ਗਈ? ਇੱਥੇ ਗੱਡੀਆਂ ਤੇ ਆਸ਼ਕ ਆਉਂਦੇ ਨੇ, ਗੱਡੀਆਂ 'ਚ ਆਪਦੀਆਂ ਮਸ਼ੂਕਾਂ ਨੂੰ ਬਹਾਉਂਦੇ ਨੇ, ਇੱਥੇ ਚੋਲ ਮੋਲ ਹੁੰਦਾ ਤੇ ਉਹ ਗੱਡੀ ਲੈ ਕੇ ਨਿਕਲ ਜਾਂਦੇ ਨੇ। ਸਿਰਫ 3 ਪਰਿਵਾਰ, 3 ਘਰ ਨੇ ਇੱਥੇ ਜਿਹੜੇ ਰਹਿੰਦੇ ਨੇ, ਉਹਨਾਂ 'ਚੋਂ 2 ਪੱਕੇ ਰਹਿੰਦੇ ਨੇ, ਇੱਕ ਆ ਗਏ ਚਲੇ ਗਏ। ਉਹਨਾਂ ਨੂੰ ਮਾੜਾ ਜਿਹਾ ਪੁੱਛ ਕੇ ਦੇਖੋ ਵੀ ਕੀ ਹਾਲ ਹੈ ਭਾਈ। ਇਹ ਸਿਰਫ ਆਸ਼ਕੀ ਦਾ ਅੱਡਾ ਬਣੀ ਹੋਈ ਹੈ, ਇਸ ਤੋਂ ਇਲਾਵਾ ਨਸ਼ੇੜੀਆਂ ਦਾ ਅੱਡਾ ਬਣੀ ਹੋਈ ਹੈ। ਆ ਜਿੰਨੇ ਖੰਭੇ ਨੇ, ਆ ਤੁਸੀਂ ਪੋਲ ਤੇ ਸਾਰੇ ਦੇਖ ਲਿਓ, ਆ ਟਰਾਂਸਫਾਰਮ ਸਾਰਿਆਂ 'ਚੋਂ ਤੇਲ ਕੱਢਿਆ ਜਾ ਚੁੱਕਾ।
ਇਹ ਚੋਰ ਚੋਰੀਆਂ ਕਰਦੇ ਨੇ, ਇਹ ਚੱਲੀਓ ਹੀ ਨਹੀਂ। ਸੋ ਸਰਕਾਰ ਇਹਦਾ ਹੀ ਜਵਾਬ ਦੇ ਦੇ, ਜਦ ਤੁਹਾਡੀ 10 ਸਾਲਾਂ 'ਚ PUDA ਤੋਂ ਗਲਾਡਾ ਗਮਾਡਾ ਸਾਰੀਆਂ ਇਹ ਆਪਾਂ ਲਾ ਲਈਏ ਇੱਕੋ ਤਰ੍ਹਾਂ ਦੀਆਂ ਨੇ, ਤਾਂ PUDA ਤੋਂ ਜੇ ਇਹ ਨਹੀਂ ਚੱਲੀ ਤਾਂ ਅਰਬਨ ਸਟੇਟਾਂ ਕਿਵੇਂ ਚੱਲਣਗੀਆਂ ਭਾਈ? ਹੁਣ ਦੱਸੋ, ਇਹ ਆਹ ਸਾਹਮਣੇ ਜੀਟੀ ਰੋਡ ਹੈ, ਆ ਬਿਲਕੁਲ ਜੀਟੀ ਰੋਡ ਉੱਪਰ ਖੜੇ ਆ, ਲੁਧਿਆਣਾ ਫਿਰੋਜ਼ਪੁਰ ਜੀਟੀ ਰੋਡ ਹੈ, ਇਹਦੇ ਨਾਲ ਇਹ ਐਡੀ ਡਿਵੈਲਪ ਹੋਈ ਸੀ। ਗੱਲ ਕੀ ਹੈ, ਕਿਸਾਨ ਉਜਾੜਿਆ ਗਿਆ। ਹੁਣ ਦੇਖੋ, ਜਦੋਂ ਬਜ਼ੁਰਗ ਦੱਸਦੇ ਨੇ ਵੀ ਜਦੋਂ ਜਗਰਾਉਂ ਖੰਡ ਮਿੱਲ ਬਣੀ ਹੈ ਤਾਂ ਪਿੰਡ ਆ ਕੋਠੇ 8 ਚੱਕ, ਇਹਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਸੀ। ਤਾਂ ਉਦੋਂ ਇਹਨਾਂ ਨੂੰ ਕਿਹਾ ਗਿਆ ਕਿਸਾਨਾਂ ਨੂੰ ਵੀ ਤੁਹਾਨੂੰ ਅਸੀਂ ਨੌਕਰੀਆਂ ਤੇ ਰੱਖਾਂਗੇ। ਰੱਖੇ ਵੀ ਗਏ ਕੋਠੇ 8 ਚੱਕ ਦੇ ਕੋਈ ਬੰਦੇ, ਕੋਈ ਸਿਕਿਉਰਿਟੀ ਤੇ, ਕੋਈ ਕਿਵੇਂ। ਪਰ ਜਦੋਂ ਖੰਡ ਮਿੱਲ ਬਣ ਗਈ, ਉਸ ਤੋਂ ਬਾਅਦ ਇਹ ਬੰਦ ਕਰਕੇ ਇਹ ਜੀ PUDA ਨੂੰ ਜ਼ਮੀਨ ਦੇਤੀ, PUDA ਅਪਰੂਵ ਕਰੂਗਾ ਕਲੋਨੀ। ਹੁਣ ਤੁਸੀਂ ਮੈਨੂੰ ਇਹ ਕੈਮਰਾ ਘੁਮਾ ਕੇ ਕੈਮਰਾਮੈਨ ਦਿਖਾ ਦੇਵੇ ਵੀ ਕਿੰਨੇ ਘਰ ਨੇ ਭਾਈ, ਉਜਾੜ ਹੋ ਗਿਆ। ਇਦਾਂ ਹੀ ਜਿਹੜੀਆਂ ਅਰਬਨ ਸਟੇਟਾਂ ਲੁਧਿਆਣੇ, ਮੁੱਲਾਂਪੁਰ, ਜਗਰਾਉਂ ਦੀਆਂ ਜ਼ਮੀਨਾਂ 'ਚ ਬਣਨੀਆਂ ਨੇ, ਇਦਾਂ ਹੀ ਉਜਾੜਾ ਕਰਨਾ ਹੈ।
ਇਹ ਤਾਂ 100 ਕਿੱਲੇ ਤੋਂ ਵੀ ਘੱਟ ਹੈ ਤੇ ਹੁਣ ਤਾਂ 65,000 ਕਿੱਲਾ ਆ ਗਿਆ।
ਹਾਂ,
ਕਿੱਥੋਂ ਡਿਵੈਲਪ ਕਰਨਗੇ? ਕਿੰਨੇ ਸਾਲ? ਇਹ 10 ਸਾਲਾਂ 'ਚ ਇਹ ਨਹੀਂ ਹੋਈ ਤੇ ਉਹ ਕਦੋਂ ਕਰਨਗੇ?
ਤੁਸੀਂ ਆਪਾਂ ਗੱਡੀ ਚੱਕਦੇ ਹਾਂ, ਗੇੜਾ ਲਾ ਕੇ ਆਪਾਂ ਦੇਖਿਆ ਵੀ ਇਹ 100 ਕਿੱਲੇ ਦੇ ਆਲੇ ਦੁਆਲੇ ਵੀ ਵਿੱਚ ਦੀ ਘੁੰਮਣਾ ਬਹੁਤ ਵੱਡੀ ਗੱਲ ਹੈ।
ਬੜਾ
ਤੇ ਆਪਣੇ ਇਕੱਲੇ ਲੁਧਿਆਣੇ 'ਚ 24,000 ਕਿੱਲਾ ਹੈ, ਪੂਰਾ ਪੰਜਾਬ 'ਚ 65,000 ਕਿੱਲਾ ਹੈ, ਤਾਂ ਸਾਡੇ ਕੋਲੇ ਖਾਵਾਂਗੇ ਕੀ?
ਲੁਧਿਆਣੇ ਦੇ ਵਿੱਚ ਹੋਰ ਵੀ ਜੇ ਮਾਛੀਵਾੜੇ ਸਾਈਡ ਜਾਂਦੇ ਆ, ਉਹ ਵੀ ਏਰੀਆ ਚਲੋ ਲੁਧਿਆਣੇ ਦੇ ਵਿੱਚ ਹੀ ਗਿਣੀ ਜਾਂਦਾ, 21,000 ਤਾਂ ਉੱਥੇ ਵੀ ਹੋਰ ਅਨਾਉਂਸ ਕਰਤਾ।
ਵਿੱਚ ਹੀ ਆ ਜਾਂਦਾ। ਹਾਂ ਹਾਂ, ਫਿਰ ਤੁਸੀਂ ਦੇਖੋ ਹਾਲ, ਜੇ ਇਹ ਸਾਰੀ ਜ਼ਮੀਨ ਖੇਤੀਯੋਗ ਜ਼ਮੀਨ ਖਤਮ ਹੋ ਗਈ ਤਾਂ ਲੋਕ ਕਣਕ ਕਿੱਥੋਂ ਖਾਣਗੇ? ਇਹਨਾਂ ਦੇ ਵੱਸ ਕਾਰਪੋਰੇਟ ਦੇ ਚਲਿਆ ਜਾਊਗਾ। ਕਾਰਪੋਰੇਟ ਨੇ ਤੁਹਾਨੂੰ ਪਤਾ ਹੈ ਵੀ ਆਪਾਂ ਇੱਕ ਆਲੂ ਦਾ ਚਿਪਸ 20 ਰੁਪਏ ਦਾ ਵਿਕਦਾ ਨਾ ਇੱਕ ਆਲੂ ਦਾ, ਤੇ ਜੇ ਕਾਰਪੋਰੇਟ ਦੇ ਹੱਥ ਆਟਾ ਚਲਾ ਗਿਆ ਤਾਂ ਆਟਾ ਉਹ 500 ਰੁਪਏ ਕਿਲੋ ਵੇਚਣਗੇ। ਇਹ ਪੰਜਾਬ ਦੇ ਲੋਕਾਂ ਨੂੰ ਉਜਾੜਨ ਦੀ, ਖਤਮ ਕਰਨ ਦੀਆਂ ਸਕੀਮਾਂ ਨੇ ਜਿਹੜੀਆਂ ਸਰਕਾਰਾਂ ਦੁਆਰਾ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਇਹਦੇ ਵਿੱਚ ਮੂਹਰੇ ਹੋ ਕੇ ਸ਼ਾਮਲ ਹੈ। ਉਹ ਆ ਕੇ ਹੀ ਜਵਾਬ ਦੇ ਦੇਣ ਵੀ PUDA ਤੋਂ ਆਹ ਕਾਲੋਨੀ ਨਹੀਂ ਚੱਲੀ, ਹੋਰ PUDA ਕੀ ਕਰੂਗਾ? ਤੁਸੀਂ ਸਾਰਾ ਘੁਮਾ ਕੇ ਦੇਖ ਲਓ, ਮੈਨੂੰ ਇੱਕ ਵੀ ਦਿਖਾ ਦਿਓ ਵੀ ਕੋਈ ਇੱਥੇ ਪਰਿਵਾਰ ਖੁਸ਼ ਹੋਵੇ, ਇੱਕ ਵੀ। ਇਹ ਬਹੁਤ ਵੱਡੀ ਗੱਲ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਇੱਥੇ ਇੱਕ ਵੀ ਪਰਿਵਾਰ ਖੁਸ਼ ਨਹੀਂ ਹੈ, ਤਿੰਨ ਘਰ ਵਿਕੇ ਨੇ ਤੇ ਇੰਨੀ ਜ਼ਮੀਨ ਇਹਨਾਂ ਨੇ ਲਾਣੀ ਆ, ਉੱਥੇ ਲਿਆਣਾ ਕਿਹੜਾ, ਬਿਠਾਣਾ ਕਿਹੜਾ, ਕਿਹੜੇ ਲੋਕਾਂ ਨੇ ਆਣਾ? ਸਵਾਲ ਤਾਂ ਸਭ ਤੋਂ ਵੱਡਾ ਹੀ ਆ।
ਦੇਖੋ, 10 ਸਾਲ ਹੋ ਚੱਲੇ ਨੇ, ਇਹ ਆਈ ਬਾਦਲਾਂ ਦੇ ਵੇਲੇ ਸੀ ਜਦੋਂ ਖੰਡ ਮਿੱਲ ਪਲਾਨ ਉਦੋਂ ਆਇਆ ਸੀ। ਹੁਣ 10 ਸਾਲ ਹੋ ਗਏ, PUDA ਅਪਰੂਵਡ ਹੀ ਨਹੀਂ ਕਰ ਪਾਈ। ਜਿਨ੍ਹਾਂ ਨੇ ਪਲਾਟ ਖਰੀਦੇ ਸੀ 60% ਉਹਨਾਂ 'ਚ PUDA ਨੂੰ ਵਾਪਸ ਕਰ ਚੁੱਕੇ ਆ। ਇਹ ਕਾਗਜ਼ੀ ਰਿਕਾਰਡ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਰਹਿ ਕੌਣ ਗਏ ਆ? ਜਿਹੜੇ ਆ ਦੋ ਤਿੰਨ ਪਰਿਵਾਰ, ਇਹ ਵੀ PUDA ਦੇ ਮੂਹਰੇ ਲੁਧਿਆਣੇ ਗਲਾਡਾ ਦੇ ਦਫ਼ਤਰ ਮੂਹਰੇ ਜਾ ਕੇ ਬੈਠੇ ਸੀ ਵੀ ਭਾਈ ਇੱਥੇ ਚਾਰ ਦੀਵਾਰੀ ਕਰਾ ਦਿਓ, ਅਸੀਂ ਬਿਲਕੁਲ ਸੇਫ ਨਹੀਂ। ਕੋਈ ਚਾਰ ਦੀਵਾਰੀ ਨਹੀਂ। ਆਹ ਹਾਲ ਦੇਖ ਲਓ ਸਫਾਈ ਦਾ, ਕਿੱਡਾ ਕਿੱਡਾ ਖੱਬਲ ਉੱਗ ਚੁੱਕਿਆ, ਘਾਹ ਉੱਗ ਚੁੱਕਿਆ, ਕਿੱਡਾ ਕਿੱਡਾ, ਕਿੱਡੀ ਕਿੱਡੀ ਆ ਜੰਗਲੀ ਬੂਟੀ ਹੈ, ਕਿੰਨਾ ਕੁਝ ਇਹਦੇ ਵਿੱਚ ਹੋਊਗਾ। ਚੋਰ ਸ਼ਰੇਆਮ ਆਉਂਦੇ ਨੇ, ਸ਼ਰੇਆਮ ਇੱਥੇ ਬੈਠ ਕੇ ਨਸ਼ੇ ਕਰਦੇ ਨੇ। ਹਾਂ, ਫਾਇਦਾ ਕਿਹਨੂੰ ਹੋਇਆ? ਜਿਹੜੇ ਬੱਕਰੀਆਂ ਨਹੀਂ ਬੱਕਰੀਆਂ ਚਰਾਉਣ ਆਉਂਦੇ, ਉਹ ਬੱਕਰੀਆਂ ਛੱਡ ਦਿੰਦੇ ਨੇ ਸਾਰੀ ਦਿਹਾੜੀ, ਉਹ ਘਾਹ ਕੋ ਚਰ ਜਾਂਦੀਆਂ ਨੇ ਤੇ ਉਹ ਵਾਪਸ ਲੈ ਜਾਂਦੇ ਨੇ। ਆਹ PUDA ਨੇ ਜਿਹੜਾ ਦਿੱਤਾ ਜਗਰਾਉਂ ਨੂੰ।
ਬੱਕਰੀਆਂ, ਭੇਡਾਂ ਦੀ ਗੱਲ ਕਰ।
ਹਾਂ ਹਾਂ, ਬਿਲਕੁਲ, ਭੇਡਾਂ ਬੱਕਰੀਆਂ ਉਹੀ ਜਿਹੜੀਆਂ ਹੁਣ ਕਹਿ ਰਹੀਆਂ ਵੀ ਕੁਝ ਭੇਡਾਂ ਵੀ ਕਹਿ ਰਹੀਆਂ ਬਹੁਤ ਵਧੀਆ ਲੈਂਡ ਪੂਲਿੰਗ ਐਕਟ ਬਹੁਤ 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 ਚੰਗਾ ਵਾ, ਉਹੀ ਭੇਡਾਂ ਇੱਥੇ ਆ ਕੇ ਚਰਦੀਆਂ ਨੇ।
ਬਹੁਤ ਵਧੀਆ, ਬਹੁਤ ਵਧੀਆ।
ਇਸ ਲਈ ਇਹਨਾਂ ਦੇ ਮਗਰ ਨਾ ਲੱਗ ਜਿਓ। ਇਹ ਸਰਕਾਰਾਂ ਨੇ ਲੈਂਡ ਪੂਲਿੰਗ ਐਕਟ ਦੇ ਨਾਂ ਤੇ ਤੁਹਾਡਾ ਉਜਾੜਾ ਕਰਨਾ ਤੇ ਕਰਕੇ ਰਹਿਣਗੇ।
ਬਾਈ ਜੀ, ਚਲੋ ਬਰਸਾਤ ਆ ਗਈ, ਸਾਨੂੰ ਲੋਕੇਸ਼ਨ ਥੋੜੀ ਜਿਹੀ ਚੇਂਜ ਕਰਨੀ ਪਈ, ਪਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ ਵੀ ਇੱਥੇ ਅਸੀਂ ਆਏ ਹਾਂ ਤਾਂ ਇਹ ਹਾਲਾਤ ਬੜੇ ਵਧੀਆ ਲੱਗਦੇ ਪਏ ਆ।
ਤੁਸੀਂ ਆਹ ਦੇਖੋ, ਆਹ ਜ਼ੂਮ ਕਰਕੇ ਆਹ ਦਿਖਾ ਦਿਓ, ਆਹ ਦੇਖੋ, ਆਹ ਭੰਨ ਕੇ ਤੋੜੇ ਗਏ ਆ। ਆਹ ਜਿਹੜੇ ਕਾਬਲੇ ਆ, ਕੀ ਗੱਲ ਆ, ਜਿਹੜੇ ਚੋਰ ਉਹ ਦਰਵਾਜ਼ੇ ਬਾਰੀਆਂ ਲਾਹ ਕੇ ਲੈ ਗਏ। ਜਿਹੜਾ ਵੀ ਲੋਹੇ ਦਾ ਸਮਾਨ ਸੀ, ਆਹ ਐਂਗਲਾਂ ਲੱਗੀਆਂ ਸੀ, ਆਹ ਦੇਖ ਲਓ, ਆਹ ਕਿੱਥੇ ਆ, ਉਹ ਖਤਮ ਹੈ। ਆਹ ਲੱਗੀ ਹੋਈ ਆ, ਆਹ ਲਾਹ ਕੇ ਲੈ ਗਏ। ਕੋਈ ਇੱਥੇ ਜਿਹੜਾ ਸਿਕਿਉਰਿਟੀ ਗਾਰਡ ਨਹੀਂ ਹੈ। PUDA ਨੇ ਜਿਹੜਾ 90 92 ਕਿੱਲੇ ਸੀਗੇ, ਇਹ ਬਿਲਕੁਲ ਨਾਸ ਕਰਤਾ। ਐਵੇਂ ਹੀ ਪੰਜਾਬ ਸਰਕਾਰ ਲੈਂਡ ਪੂਲਿੰਗ ਲਿਆ ਕੇ ਐਵੇਂ ਹੀ ਜਿਹੜੀਆਂ ਇਹ ਵਾਹੀਯੋਗ ਜ਼ਮੀਨਾਂ ਨੇ, ਇਹਨਾਂ ਦਾ ਨਾਸ ਕਰਨ ਜਾ ਰਹੀ ਆ। ਇੱਕ ਖਾਸ ਗੱਲ ਕੁਮਰ ਹੋਰ ਹੈ, ਜਦੋਂ ਖੰਡ ਮਿੱਲ ਸੀ ਨਾ, ਤਾਂ ਬੜਾ ਦੇਖਿਆ ਗਿਆ ਘੱਟੋ ਘੱਟ 1000 ਦਰਖਤ ਉੱਪਰ ਅਨੇਕਾਂ ਦਰਖਤ ਸੀ ਜਿਹੜੇ ਖੰਡ ਮਿੱਲ ਦੇ ਵਿੱਚ ਸੀ। ਲੋਕ ਟਰਾਲੀਆਂ ਲੈ ਕੇ ਆਉਂਦੇ ਸੀ ਗੰਨੇ ਦੀਆਂ, ਤਾਂ ਉਹ ਦਰਖਤਾਂ ਦੀ ਛਾਂ ਹੇਠ ਬਹਿੰਦੇ ਸੀ। ਸਾਰੇ PUDA ਨੇ ਉਹ ਦਰਖਤ ਪੱਟਤੇ। ਉਸ ਤੋਂ ਬਾਅਦ ਜਿਹੜੇ ਮਹਿੰਗੇ ਮਹਿੰਗੇ ਬੂਟੇ, ਜਦੋਂ ਇਹ ਕਲੋਨੀ ਵਸਾਈ ਆ, ਇੰਨੇ ਮਹਿੰਗੇ ਮਹਿੰਗੇ ਬੂਟੇ ਲਾਏ ਸੀ, ਉਹਨਾਂ 'ਚੋਂ ਇੱਕ ਵੀ ਬੂਟਾ ਨਹੀਂ ਚੱਲਿਆ। ਕਹਿਣ ਦਾ ਮਤਲਬ PUDA ਨੇ ਸਿਰਫ ਤੇ ਸਿਰਫ ਪੈਸਿਆਂ ਦੇ ਲਈ ਖੰਡ ਮਿੱਲ ਤੋਂ ਕਲੋਨੀ ਕੱਟੀ। ਜਿੰਨੇ ਪੈਸੇ ਬਣਦੇ ਸੀ ਉਹ ਸਾਰੇ ਐਸਟੀਮੇਟ, ਉਹ ਪੈਸਾ ਕਿੱਥੇ ਗਿਆ, ਗਬਨ ਕੀਤਾ ਤੇ ਕਲੋਨੀ ਤੇ ਇੱਕ ਪੈਸੇ ਦਾ ਵਿਕਾਸ ਨਹੀਂ ਕੀਤਾ ਗਿਆ। ਜੇ ਇਹੀ ਅੱਜ ਮੰਨ ਲਓ ਖੇਤੀਯੋਗ ਜ਼ਮੀਨ ਹੁੰਦੀ, ਇਹਦੇ ਤੋਂ ਕਿੰਨੀ ਫਸਲ ਪੈਦਾ ਹੁੰਦੀ। ਸਾਨੂੰ ਕਲੋਨੀਆਂ ਚਾਹੀਦੀਆਂ ਨਹੀਂ। ਜੇ ਕਲੋਨੀਆਂ ਚਾਹੀਦੀਆਂ ਹੁੰਦੀਆਂ ਤਾਂ ਐਗਜ਼ਾਮਪਲ ਹੈ ਵੀ ਲੁਧਿਆਣਾ ਜੀਟੀ ਰੋਡ ਤੇ ਆਏ, ਜਗਰਾਉਂ ਜੀਟੀ ਰੋਡ ਤੇ ਆਏ, ਤਾਂ ਇਹ ਭਾਈ ਵਸੀ ਕਿਉਂ ਨਾ ਹੁੰਦੀ? ਸਿਰਫ ਤਿੰਨ ਪਰਿਵਾਰ ਥੋੜ੍ਹਾ ਰਹਿੰਦੇ, ਪੂਰਾ ਜਗਰਾਉਂ ਆ ਕੇ ਇੱਥੇ ਕਲੋਨੀਆਂ ਲੈਂਦਾ, ਇੱਥੇ ਘਰ ਲੈਂਦਾ ਕਲੋਨੀ 'ਚ। ਗੱਲ ਕੀ ਹੈ, ਨਹੀਂ ਚਾਹੀਦੀਆਂ ਇਹ। ਅੱਛਾ, ਫੇਰ ਖਾਸ ਗੱਲ, ਇੱਥੇ ਉਦੋਂ ਕਿਹਾ ਗਿਆ ਸੀ ਇੱਕ ਗੁਰਦੁਆਰਾ ਸਾਹਿਬ ਬਣਾਵਾਂਗੇ, ਇੱਕ ਸਕੂਲ ਬਣਾਵਾਂਗੇ, ਕਮਿਊਨਿਟੀ ਹਾਲ ਬਣਾਵਾਂਗੇ। ਕਿੱਥੇ ਹੈ ਭਾਈ? PUDA ਜਵਾਬ ਤਾਂ ਦੇਵੇ। ਸੋ ਲੋਕੋ, ਤੁਹਾਡੀਆਂ ਅੱਖਾਂ 'ਚ ਘੱਟਾ ਪਾ ਰਹੀ ਹੈ ਪੰਜਾਬ ਸਰਕਾਰ। PUDA ਚਾਹੇ ਗਲਾਡਾ ਚਾਹੇ ਗਮਾਡਾ, ਇਹਨੂੰ ਕੁਛ ਕਹਿ ਲਓ, ਤੁਹਾਨੂੰ ਇਹਨਾਂ ਨੇ ਬੇਵਕੂਫ ਬਣਾ ਕੇ ਲੈਂਡ ਪੂਲਿੰਗ ਐਕਟ ਦੇ ਅਧੀਨ ਤੁਹਾਡੇ ਤੋਂ ਜ਼ਮੀਨਾਂ ਲੈ ਲੈਣੀਆਂ ਨੇ ਤੇ ਫਿਰ ਆਹ ਹਾਲ ਹੋਣਾ ਜਿਹੜਾ ਤੁਸੀਂ ਕੈਮਰੇ ਤੇ ਦਿਖਾਇਆ। ਆਹ ਦਿਖਾਇਆ ਨਾ, ਹੁਣ ਮੱਝਾਂ ਚਰਨ ਆ ਗਏ ਨਾ ਗੁੱਜਰ, ਇੱਦਾਂ ਬਸ ਇਹ ਮਹੀਆਂ ਚਰਦੀਆਂ ਨੇ। ਸਵੇਰੇ ਭੇਡਾਂ ਵਾਲੇ ਆ ਜਾਂਦੇ ਨੇ, ਬੱਕਰੀਆਂ ਵਾਲੇ ਆ ਜਾਂਦੇ ਨੇ, ਉਹ ਚਰ ਕੇ ਘਾਹ ਘੂ ਚਲੇ ਜਾਂਦੇ ਨੇ। ਇਸ ਤੋਂ ਇਲਾਵਾ ਇਹ ਕਲੋਨੀ 1% ਵੀ ਕਿਸੇ ਦੇ ਕੰਮ ਨਹੀਂ ਆਈ। ਇਹ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਵੀ ਲੈਂਡ ਪੂਲਿੰਗ ਐਕਟ ਦਾ ਸਭ ਤੋਂ ਵੱਡਾ ਜਨਾਜ਼ਾ ਆ ਤੁਸੀਂ ਅੱਜ ਤੁਹਾਡੇ ਚੈਨਲ 'ਤੇ ਕੱਢਤਾ।
ਬਾਈ ਜੀ, ਗੱਲ ਹੈ ਵੈ, ਤੁਸੀਂ ਜਗਰਾਉਂ ਤੋਂ, ਮੈਂ ਲੁਧਿਆਣੇ ਤੋਂ ਹਾਂ, ਤਾਂ ਜਗਰਾਉਂ ਦੀਆਂ ਤੁਹਾਨੂੰ ਲੁਧਿਆਣੇ ਦੀ ਖਬਰਾਂ ਤਾਂ ਮਿਲਦੀਆਂ ਹੀ ਹੋਣੀਆਂ। ਲੁਧਿਆਣੇ ਦੀ ਜੇ ਗੱਲ ਕਰੀਏ ਤਾਂ ਉੱਥੇ ਦਾ ਪ੍ਰਸ਼ਾਸਨ ਹੈ ਉਹ ਲਗਾਤਾਰ ਦਿਖਾ ਰਿਹਾ ਵੀ ਲੋਕੀ ਤਾਂ ਆਪਣੀਆਂ ਜ਼ਮੀਨਾਂ ਦੇ ਰਹੇ ਆ। ਆਮ ਆਦਮੀ ਪਾਰਟੀ ਦਾ ਪੇਜ ਖੋਲੋ, ਉਹਦੇ ਤੇ ਤਾਂ ਕਹਿ ਰਹੇ ਆ ਦੇਖੋ ਜੀ ਸਫਲਤਾ ਮਿਲ ਗਈ ਸਾਨੂੰ, ਅੱਜ 600 ਏਕੜ ਮਿਲ ਗਿਆ। ਕੋਈ ਕਹਿੰਦੇ, ਦੂਜੇ ਪਾਸੇ ਕਹਿੰਦੇ ਆ ਵੀ ਸਾਨੂੰ ਇਸ ਜਗ੍ਹਾ ਤੋਂ 100 ਏਕੜ ਮਿਲ ਗਿਆ। ਉਹ ਤਾਂ ਬੜੀ ਸਫਲਤਾ ਵਾ ਗਿਣਾ ਰਹੇ ਆਪਣੀਆਂ।
ਆ ਸਫਲਤਾ ਆ ਤੁਹਾਡੇ ਮੂਹਰੇ ਆ, ਆ ਤੁਹਾਡੀ ਸਫਲਤਾ ਦਾ ਜਲੂਸ ਆ ਇਸ ਇੰਟਰਵਿਊ ਨੇ ਕੱਢ ਦੇਣਾ। ਤੁਸੀਂ ਕਿਹਾ ਸੀ ਨਾ ਵੀ ਸ਼ੁਰੂ ਚ ਤੁਸੀਂ ਵੀ ਆਪਾਂ ਤੁਸੀਂ ਜੁੜੇ ਹੋ ਮਿੱਟੀ ਨਾਲ, ਇਹ ਮਿੱਟੀ ਨਾਲ ਜੁੜੇ ਹੋਏ ਲੋਕ ਨੇ। ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ, ਅੱਜ ਤੁਸੀਂ ਉਜਾੜਿਆ ਉਹਨਾਂ ਨੂੰ, ਹੁਣ ਤੁਸੀਂ ਉਜਾੜਨ ਲੱਗੇ ਹੋ। ਜਿਹੜੀ ਸਫਲਤਾ ਤੁਸੀਂ ਕਹਿੰਦੇ ਹੋ 100 ਕਿੱਲਾ ਲੈ ਲਿਆ, ਉਹ 100 ਕਿੱਲਾ ਕਿਹਦਾ ਸੀ? ਲੁਧਿਆਣੇ ਦੇ ਇੱਕ ਵਪਾਰੀ ਬੰਦੇ ਦਾ, ਜਿਹੜਾ ਇਹਨਾਂ ਨੇ ਦਿਖਾਇਆ। ਜਿਹੜਾ ਯਾਰ ਜ਼ਿਮੀਂਦਾਰ ਕਿਸਾਨ ਹੈ, ਉਹ ਆਪਦੀ ਜ਼ਮੀਨ ਕਿਵੇਂ ਦੇ ਦੂ?
ਤੇ ਇਹ ਤਾਂ ਅੱਜ ਆਪਾਂ ਸਾਰਾ ਕੁਝ FAIL ਹੀ ਕਰਤਾ ਨਾ। ਆਹ ਉਦਾਹਰਨ ਦਿਖਾਤੀ ਤੁਹਾਨੂੰ ਵੀ ਆਹ ਵੀ PUDA ਨੇ 10 ਸਾਲ ਪਹਿਲਾਂ ਵਸਾਈ ਸੀ ਤੇ ਇੱਥੇ ਹਾਲ ਕੀ ਹੈ। ਚੋਰ ਉਚੱਕਿਆਂ ਦੀ ਲਈ ਇਹ ਜਿਹੜੀ ਕਲੋਨੀ ਉਹਨਾਂ ਦੇ ਠਹਿਰਨ ਦਾ ਜਿਹੜਾ ਰਸਤਾ ਬਣੀ ਹੋਈ ਹੈ। ਲੋਕ ਜਿਹੜੇ ਤਿੰਨ ਪਰਿਵਾਰ ਰਹਿੰਦੇ ਨੇ, ਇੰਨੀ ਵਾਰੀ ਕਹਿ ਚੁੱਕੇ ਨੇ ਚਾਰ ਦੀਵਾਰੀ ਕਰ ਦਿਓ, ਕੋਈ ਆਹ ਦੇ ਦਿਓ, ਕੁਝ ਵੀ ਨਹੀਂ। ਸੋ ਇਸ ਲਈ PUDA ਗੱਲ ਨੂੰ ਘੁਮਾ ਰਿਹਾ, ਸਰਕਾਰ ਜਾਣਬੁੱਝ ਕੇ ਦਿਖਾ ਰਹੀ ਹੈ ਵੀ ਬਹੁਤ ਵਧੀਆ ਹੋਊਗਾ ਜੀ, ਵਪਾਰ ਹੋਊਗਾ, ਵਪਾਰਕ ਪਲਾਟ ਦੇਵਾਂਗੇ, ਐਂ ਬਣੂਗਾ, ਇਉਂ ਬਣੂਗਾ। ਕਿਵੇਂ ਬਣ ਜੂਗਾ ਮੈਨੂੰ ਦੱਸੋ ਕੁੰਵਰ? ਇਹ ਗੱਲਾਂ 'ਚ ਗੱਲਾਂ ਦੇ ਕੜਾਹ ਬਣਾ ਰਿਹਾ। ਜਿਵੇਂ ਭਗਵੰਤ ਸਿੰਘ ਮਾਨ ਕਮੇਡੀ ਕਰਕੇ ਲੋਕਾਂ ਨੂੰ ਹਸਾਉਂਦਾ ਸੀ ਨਾ, ਉਸ ਤਰੀਕੇ ਅੱਜ ਇਹ ਲੋਕਾਂ ਨੂੰ ਫਸਾ ਰਿਹਾ। ਸੋ ਲੋਕੋ, ਇਹਦੀਆਂ ਗੱਲਾਂ 'ਚ ਨਾ ਆਇਓ, ਡਟ ਕੇ ਵਿਰੋਧ। ਅੱਛਾ, ਤੁਸੀਂ ਕਿਸੇ ਪਿੰਡ ਚਲੇ ਜਾਓ, ਇਹ ਕਹਿੰਦੇ ਆ ਭਾਈ ਅਸੀਂ ਸਫਲ ਹੋਏ ਆ। ਕਿਸੇ ਪਿੰਡ ਦੇ ਕਿਸਾਨ ਨੂੰ ਪੁੱਛੋ ਭਾਈ, ਅਗਲੇ ਕਹਿੰਦੇ ਸਾਡੀ ਜ਼ਮੀਨ 'ਚ ਪੈਰ ਪਾਉਣ ਦੇ ਦਾਂਗੇ ਅਸੀਂ। ਇਹ ਸਿਰਫ ਤੇ ਸਿਰਫ ਮੂਰਖ ਬਣਾਉਣ ਤੋਂ ਇਲਾਵਾ ਕੁਛ ਨਹੀਂ ਕੀਤਾ ਜਾ ਰਿਹਾ। ਇਸ ਲਈ ਇਹਨਾਂ ਦੇ ਮਗਰ ਨਾ ਲੱਗ ਜਿਓ। ਪਹਿਲਾਂ ਤਾਂ PUDA ਨੇ ਹਜ਼ਾਰਾਂ ਦਰਖਤਾਂ ਦਾ ਘਾਣ ਕੀਤਾ ਜਿਵੇਂ ਮੈਂ ਦੱਸਿਆ, ਤੇ ਹੁਣ ਉਹ ਲੋਕਾਂ ਦਾ ਘਾਣ ਕਰ ਰਹੀ ਹੈ ਜਿਹੜੇ ਜਗਰਾਉਂ, ਮੁੱਲਾਂਪੁਰ, ਲੁਧਿਆਣਾ, ਜਿਨ੍ਹਾਂ ਦਾ 24,311, ਜਿਹੜਾ ਆਪਾਂ ਲੁਧਿਆਣੇ ਪੱਛਮੀ ਵੱਲ ਨੂੰ ਕਹਿ ਦਈਏ, 24,311 ਕਿੱਲੇ ਆ ਰਹੇ ਆ, ਉਹਨਾਂ ਲੋਕਾਂ ਦਾ ਨਾਸ ਕਰਨ ਤੇ ਤੁਲੀ ਹੋਈ ਆ। ਇਹਨਾਂ ਨੇ ਖੇਤੀ ਛੁਡਾ ਕੇ, ਵਾਹੀ ਛੁਡਾ ਕੇ ਲੋਕਾਂ ਨੂੰ ਮੰਗਤੇ ਬਣਾਉਣਾ ਹੈ। ਆਪਾਂ ਚੰਡੀਗੜ੍ਹ ਜਾਂਦੇ ਰਹਿੰਦੇ ਆ, ਮੋਹਾਲੀ ਪੁਆਧ ਵਾਲੇ ਜਿੰਨੇ ਏਰੀਆ ਵਾਲੇ ਲੋਕ ਆ ਨਾ, ਉਹਨਾਂ ਨੂੰ ਪੁੱਛ ਲਿਓ, ਉਹ ਕਹਿੰਦੇ ਬਾਈ ਅਸੀਂ ਚਾਅ ਚਾਅ 'ਚ ਆਪਦੇ ਜ਼ਮੀਨਾਂ ਵੇਚਤੀਆਂ, ਵੱਡੀਆਂ ਗੱਡੀਆਂ ਲੈ ਲਈਆਂ, ਤੇ ਅੱਜ ਉਹ ਗੱਡੀਆਂ ਅੰਦਰ ਲੱਗੀਆਂ ਖੜੀਆਂ ਨੇ, ਉਹਨਾਂ 'ਚ ਤੇਲ ਪਵਾਉਣ ਨੂੰ ਪੈਸਾ ਨਹੀਂ, ਤੇ ਉਹੀ ਜ਼ਿਮੀਂਦਾਰ, ਉਹੀ ਕਿਸਾਨ ਰੋਟੀ ਦਾ ਡੱਬਾ ਫੜ ਕੇ ਉਸੇ ਫੈਕਟਰੀ ਦੇ ਬਾਹਰ ਸਿਕਿਉਰਿਟੀ ਗਾਰਡ ਲੱਗਿਆ ਹੋਇਆ। ਇਹ ਸੱਚਾਈ ਹੈ ਇਸ ਲੈਂਡ ਪੂਲਿੰਗ ਐਕਟ ਦੀ। ਸੋ ਇਸ ਲਈ ਇਹਨਾਂ ਦੇ ਝੂਠੇ ਵਾਅਦਿਆਂ ਲਾਰਿਆਂ 'ਚ ਫਸ ਨਾ ਜਾਇਓ, ਨਹੀਂ ਫਿਰ ਆ ਜਿਹੜਾ। ਅੱਛਾ, ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦੇ ਦੇਵੇ ਸਰਕਾਰ, ਇਹ ਕਹਿੰਦੇ ਆ ਵੀ ਇਹਦਾ ਬਹੁਤ ਫਾਇਦਾ ਹੈ ਆ। ਪਿਛਲੇ 10-12 ਸਾਲਾਂ 'ਚ ਤੁਹਾਡੇ ਤੋਂ ਆ ਤੁਹਾਡੀ ਕੱਟੀ ਹੋਈ 100 ਕਿੱਲੇ ਦੇ ਕਰੀਬ, 92 93 ਕਿੱਲਿਆਂ ਦੇ ਕਰੀਬ ਆਹ ਕਲੋਨੀ ਤਾਂ ਚੱਲੀ ਨਹੀਂ, ਇਹ ਇੱਥੇ ਤਾਂ ਅਰਬਨ ਸਟੇਟ ਬਣਿਆ ਨਹੀਂ, ਹੁਣ ਤੁਸੀਂ ਬਾਕੀਆਂ ਨੂੰ ਬਣਾ ਦੋਗੇ? ਇਹਦਾ ਮਤਲਬ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਨਾ। ਜ਼ਮੀਨਾਂ ਧੱਕੇ ਨਾਲ ਖੋਹਣੀਆਂ ਨੇ। ਉੱਥੇ ਪਹਿਲਾਂ ਹੀ ਸਾਡਾ DNA ਜਿਹੜਾ ਚੇਂਜ ਕੀਤਾ ਜਾ ਚੁੱਕਿਆ, ਉੱਥੇ ਇਹਨਾਂ ਨੇ ਪ੍ਰਵਾਸੀ ਲਿਆ ਕੇ ਪੰਜਾਬ ਤੋਂ ਬਾਹਰਲੇ ਲੋਕ ਬਿਠਾਉਣੇ ਆ, ਉਹ ਵਸਾਉਣੇ ਆ, ਤਾਂ ਜੋ ਜਿਹੜਾ ਪੰਜਾਬ ਦੀ ਅਣਖ ਤੇ ਮੜਕ ਹੈ ਇਹ ਖਤਮ ਕੀਤੀ ਜਾ ਸਕੇ।
ਗੱਲ ਐਵੇਂ, ਉਹ ਤਾਂ ਕਹਿੰਦੇ ਜਿਹੜੇ ਵਿਰੋਧ ਕਰਨ ਵਾਲੇ ਆ ਉਹ ਤਾਂ ਆਪ ਕਲੋਨਾਈਜ਼ਰ ਨੇ, ਉਹ ਤਾਂ ਆਪ ਜਿਹੜੇ ਨੇ ਕਿਤੇ ਨਾ ਕਿਤੇ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਕਲੋਨਾਈਜ਼ਰ ਬਣੇ ਹੋਏ ਆ। ਮਨਪ੍ਰੀਤ ਇਆਲੀ ਦੀ ਇਹ ਸਿੱਧਾ ਨਾਮ ਲੈਤਾ ਵੀ ਇੰਨੇ ਤੱਕ ਕਲੋਨੀਆਂ ਕੱਟੀਆਂ ਹੋਈਆਂ, ਉਹ ਸਾਰਿਆਂ ਦਾ ਨਾਮ ਲੈਂਦੇ ਆ ਵੀ ਹਾਂ ਇਹ ਕਲੋਨਾਈਜ਼ਰ ਨੇ, ਤਾਂ ਵਿਰੋਧ ਕਰਦੇ ਆ।
ਠੀਕ ਹੈ, ਚਲੋ ਮਨਪ੍ਰੀਤ ਇਆਲੀ ਨੇ ਕਲੋਨੀ ਕੱਟੀ ਹੈ, ਮੈਂ ਕੋਈ ਉਹਨਾਂ ਦਾ ਪੱਖ ਨਹੀਂ ਪੂਰ ਰਿਹਾ, ਵੈਸੇ ਕਹਿ ਰਿਹਾ ਕਿੰਨੇ 'ਚ ਕੱਟੀ ਹੈ, 20 ਕਿੱਲਿਆਂ 'ਚ, 30 'ਚ, 40 'ਚ ਕੱਟੀ ਹੋਊ, ਆਪਦੀ ਉਹਨੇ ਜ਼ਮੀਨ ਲੈ ਕੇ ਕੱਟੀ ਹੈ। ਠੀਕ ਆ ਭਾਈ, ਉੱਥੇ ਜੇ ਚੱਲ ਪਈ ਪਲਾਟ ਲੈ ਲੇ, ਨਹੀਂ ਤਾਂ ਨਾ ਸਹੀ, ਪਰ ਸਰਕਾਰ ਧੱਕੇ ਨਾਲ ਨਾ ਖੋਵੇ। ਜਿਹੜਾ ਉਹਨਾਂ ਨੇ ਬਣਾਈ ਹੈ ਇਆਲੀ ਨੇ, ਉਹਨੇ ਐਂ ਤਾਂ ਨਹੀਂ ਕਿਹਾ ਵੀ ਭਾਈ ਤੁਸੀਂ ਆਪਦਾ ਮੈਨੂੰ 20 ਕਿੱਲੇ ਦੇ ਦਿਓ। ਇਹਨਾਂ ਨੇ ਤਾਂ ਖਸਰਾ ਨੰਬਰ ਅਜੀਤ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਕਰਤੇ, ਸ਼ਮਸ਼ਾਨ ਘਾਟਾਂ ਦੇ ਨੰਬਰ ਆ ਗਏ, ਗੁਰਦੁਆਰਾ ਸਾਹਿਬ ਦੇ ਨੰਬਰ ਆ ਗਏ ਵੀ ਜਿਹੜੀ ਐਕਵਾਇਰ ਕਰਨੀ ਹੈ। ਹੁਣ ਉਹ ਐਕਵਾਇਰ ਕਰਕੇ ਤੁਸੀਂ ਤਾਂ ਧੱਕੇ ਨਾਲ ਜਾਂ ਤਾਂ ਹੋਵੇ ਨਾ ਵੀ ਅਸੀਂ ਆਹ ਪਲਾਨ ਹੈ, ਤੁਹਾਨੂੰ ਮਨਜ਼ੂਰ ਹੈ। ਹੁਣ ਤੁਹਾਡੇ ਘਰੇ ਮੈਂ ਆ ਕੇ ਕਹਾਂ ਵੀ ਨਹੀਂ ਭਾਈ ਤੂੰ ਨਿਕਲ, ਤੂੰ ਨਹੀਂ ਰਹਿ ਸਕਦਾ, what is this ਯਾਰ? ਮੈਂ ਤੁਹਾਨੂੰ ਪੁੱਛਾਂ ਵੀ ਬਾਈ ਇਹਨੂੰ ਅਸੀਂ ਰੈਨੋਵੇਟ ਕਰਨਾ, ਕੀ ਕਰਨ ਦੀ ਹੈ, ਤੁਹਾਨੂੰ ਲੱਗਦਾ ਵਧੀਆ? ਨਹੀਂ ਹੈ ਤਾਂ ਨਹੀਂ ਹੈ, ਹਾਂ ਤਾਂ ਹੈ।
ਜ਼ਿਮੀਂਦਾਰ ਨੂੰ ਪੁੱਛੋ ਤਾਂ ਸਹੀ ਵੀ ਉਹ ਦੇਣੀ ਚਾਹੁੰਦਾ। ਜਾਂ ਸਾਰੇ 99.9% ਕਹਿੰਦੇ ਅਸੀਂ ਨਹੀਂ ਜ਼ਮੀਨਾਂ ਦੇਣੀ ਚਾਹੁੰਦੇ, ਫਿਰ ਤੁਸੀਂ ਕਿਉਂ ਵਸਾ ਰਹੇ ਹੋ? ਸਾਨੂੰ ਲੋੜ ਹੀ ਨਹੀਂ ਅਰਬਨ ਸਟੇਟਾਂ ਦੀ।
ਕਈ ਵਿੱਚੋਂ ਕਹਿ ਦਿੰਦੇ ਸਾਨੂੰ ਪੈਸੇ ਦੇ ਦਿਓ, ਅਸੀਂ ਦੇ ਦਾਂਗੇ, ਪੈਸੇ ਵਧੀਆ ਦੇ ਦਿਓ, ਕਈ ਦੇਣ ਵਾਸਤੇ ਵੀ ਤਿਆਰ ਆ।
ਦੇਖੋ ਉਹ ਕੀ ਗੱਲ ਆ, ਮੈਂ ਉਹ ਲੋਕ ਕਿਹੜੇ ਨੇ ਜਿਨ੍ਹਾਂ ਕੋਲੇ, ਮੇਰੇ ਵਰਗਿਆਂ ਕੋਲੇ ਅੱਧਾ ਕਿੱਲਾ, ਪੌਣਾ ਕਿੱਲਾ, ਕਿੱਲਾ ਹੈ, ਉਹਨਾਂ ਨੂੰ ਵੀ ਚੰਗੇ ਪੈਸੇ ਮਿਲ ਜਾਣ, ਅਸੀਂ ਕਿਤੇ ਹੋਰ ਜਾ ਕੇ ਲੈ ਲਾਂਗੇ। ਪਰ ਜਾਓਗੇ ਕਿੱਥੇ? ਹੁਣ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਸਾਰੇ ਹੀ ਅੱਗ ਲੱਗ ਚੁੱਕੀ ਆ ਜ਼ਮੀਨਾਂ ਨੂੰ, ਠੀਕ ਆ।
ਸਾਰੇ ਫੇਲ ਹੀ ਹੋ ਗਏ ਜ਼ਮੀਨਾਂ
ਹੁਣ ਆਪਣੇ ਅੱਜ ਕੁੰਵਰ ਮੈਂ ਤੁਹਾਨੂੰ ਇੱਥੇ ਇਹ ਗੱਲ ਕਹਿ ਦਿੰਦਾ, ਇਹ ਲੁਧਿਆਣਾ ਜ਼ਿਲ੍ਹਾ ਹੱਬ ਬਣੂਗਾ, ਪੂਰੇ ਮੱਧ ਏਸ਼ੀਆ, ਏਸ਼ੀਆ ਤੋਂ ਵਪਾਰ ਹੋਊਗਾ ਇੱਥੇ, ਸਾਰੇ ਰਾਹ ਖੁੱਲਣਗੇ, ਬਾਰਡਰ ਖੁੱਲਣਗੇ, ਤੇ ਤਾਂ ਇਹ ਜ਼ਮੀਨਾਂ ਦਾ ਕੋਈ ਭਾਅ ਹੀ ਨਹੀਂ ਰਹਿਣਾ। ਤੁਸੀਂ ਕਹਿ ਦੋਗੇ ਕਿੱਲੇ ਦਾ 10 ਕਰੋੜ, ਝੂਠ ਹੈ, 20 ਕਰੋੜ ਝੂਠ ਹੈ, ਮੂੰਹ ਮੰਗੀਆਂ ਕੀਮਤਾਂ ਮਿਲਣਗੀਆਂ। ਇਸ ਲਈ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਆਪਦੀਆਂ ਜ਼ਮੀਨਾਂ ਨਾ ਵੇਚੋ, ਕੁਛ ਵੀ ਭਾਅ ਦੇ ਲੈਣ, ਕਿਉਂਕਿ ਜ਼ਮੀਨ ਹੈ ਤਾਂ ਤੁਹਾਡੀ ਟੌਰ ਹੈ, ਜ਼ਮੀਨ ਹੈ ਤਾਂ ਸਾਡੀ ਟੌਰ ਹੈ, ਨਹੀਂ ਇਦੋਂ ਬਿਨਾਂ ਜ਼ਮੀਨ ਤੋਂ ਬਿਨਾਂ ਹੈ ਹੀ ਕੱਖ ਨਹੀਂ। ਕੀ ਕਰੋਗੇ, ਕਿੱਥੇ ਜਾਓਗੇ? ਫਿਰ ਉਹੀ ਜਿਵੇਂ ਪੁਆਧ ਵਾਲਿਆਂ ਨੇ ਹੋਇਆ ਵਾ, ਜਾ ਕੇ ਦਿਹਾੜੀਆਂ ਕਰੋਗੇ ਫੈਕਟਰੀਆਂ ਦੇ ਬਾਹਰ। ਹੁਣ ਤਾਂ ਤੁਸੀਂ ਟੌਰ ਨਾਲ ਆਪਦਾ ਜਾਂਦੇ ਹੋ, ਆਪਦੀ ਫਸਲ ਬੀਜੀ, ਚਾਰ ਪੈਸੇ ਵੱਟੇ, ਠੀਕ ਆ ਭਾਈ। ਤਿੰਨ ਤਿੰਨ ਫਸਲਾਂ ਨਿਕਲਦੀਆਂ ਨੇ ਆਪਣੇ ਇੱਥੇ, ਚਾਰ ਚਾਰ ਵੀ ਕਈ ਲੋਕ ਸੱਠੀ ਮੂੰਗੀ ਲਾ ਕੇ ਉਹ ਵੀ ਕੱਢ ਲੈਂਦੇ ਨੇ।
ਕੱਢ ਲੈਂਦੇ ਆ।
ਹਾਂ, ਇਸ ਲਈ ਯਾਰ ਇਹ ਚੀਜ਼ਾਂ ਹੋ ਹੀ ਨਹੀਂ ਸਕਦੀਆਂ। ਤੁਸੀਂ ਕਿਸੇ ਦੇਸ਼ ਨੂੰ, ਕਿਸੇ ਰਾਜ ਨੂੰ ਉਜਾੜ ਕੇ, ਜਿਹੜੇ ਰਾਜ ਦਾ ਉਹ ਧੰਦਾ ਹੋਵੇ, ਮੰਨ ਲਓ ਕੋਈ ਕੋਲੇ ਵਾਲਾ ਰਾਜ ਹੈ, ਕੀ ਉੱਥੇ ਕਹਿਣਗੇ ਵੀ ਭਾਈ ਅਸੀਂ ਕੋਲੇ ਦੀ ਜਿਹੜੀ ਖਦਾਨ ਢਾਹ ਕੇ ਇੱਥੇ ਕੁਛ ਪਾ ਦਿੰਦੇ ਹਾਂ? ਇਹ ਸੰਭਵ ਹੀ ਨਹੀਂ ਹੈ। ਐਵੇਂ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਤੋਂ ਬਿਨਾਂ ਪੰਜਾਬ ਦੀ ਗੱਲ ਹੀ ਨਹੀਂ ਕੀਤੀ ਜਾ ਸਕਦੀ। ਖੇਤੀ ਤੋਂ ਬਿਨਾਂ ਪੰਜਾਬ ਨੂੰ ਸ਼ਬਦਾਂ 'ਚ ਤੁਸੀਂ ਡਿਫਾਈਨ ਹੀ ਨਹੀਂ ਕਰ ਸਕਦੇ। ਜੇ ਖੇਤੀ ਹੈ ਤਾਂ ਪੰਜਾਬ ਹੈ, ਇਸ ਲਈ ਪੰਜਾਬ ਖੇਤੀਬਾੜੀ ਦੇ ਸਿਰ 'ਤੇ ਹੈ। ਸੋ ਖੇਤੀ ਨੂੰ ਉਜਾੜ ਕੇ ਤੁਸੀਂ ਜਿਹੜੀਆਂ ਲੋਹੇ ਦੇ ਟਾਵਰ, ਲੋਹੇ ਦੀਆਂ ਬਿਲਡਿੰਗਾਂ ਨਾ ਖੜੀਆਂ ਕਰੋ, ਇਹ ਤੁਹਾਡੇ ਕਫਨ 'ਚ ਕਿੱਲ ਸਾਬਤ ਹੋਣਗੀਆਂ।
ਹੁਣ ਜਗਰਾਉਂ ਦੀ ਗੱਲ ਕਰ ਲੈਂਦੇ ਹਾਂ, ਜਗਰਾਉਂ ਦੇ ਕਾਫੀ ਪਿੰਡ ਲੈਂਡ ਪੂਲਿੰਗ 'ਚ ਆਏ ਨੇ, ਤੇ ਆਹ ਜ਼ਮੀਨ ਨਹੀਂ ਆਬਾਦ ਕੀਤੀ ਫਿਰ ਉਹਨਾਂ ਨੇ, ਇਹ ਵੀ ਫਿਰ ਉਹਨਾਂ ਦਾ ਫਾਇਦਾ ਹੀ ਆ ਵੀ 100 ਕਿੱਲਾ ਉਹਨਾਂ ਨੂੰ ਇਦਾਂ ਮਿਲਦਾ ਪਿਆ।
ਬਿਲਕੁਲ ਆਹੀ ਤਾਂ ਸਵਾਲ ਆ ਨਾ, PUDA ਜਵਾਬ ਦੇਵੇ, PUDA ਦੇ ਅਧਿਕਾਰੀ ਜਵਾਬ ਦੇਣ ਇਹ ਵੀ ਜਗਰਾਓ ਖੰਡ ਮਿਲ ਤੁਸੀਂ 92 ਕਿੱਲਿਆਂ 'ਚ ਖੰਡ ਮਿਲ ਸੀ, ਤੁਸੀਂ ਸਾਰੀ ਉਹਨੂੰ ਢਾਹ ਕੇ, ਦਰਖਤਾਂ ਦਾ ਕਤਲ ਕਰਕੇ, ਦਰਖਤਾਂ ਦਾ ਘਾਣ ਕਰਕੇ ਤੁਸੀਂ ਆਹ ਬਣਾਈ ਸੀ ਕਲੋਨੀ। ਇਹ ਵੀ ਇੱਕ ਅਰਬਨ ਸਟੇਟ ਵਾਂਗੂ ਕਲੋਨੀ ਹੋਈ ਸੀ ਨਾ, ਇਹਨੂੰ ਕਲੋਨੀ ਦਾ ਨਾਲ ਹੁਣ ਆਪਾਂ ਕਹਿ ਲਈਏ ਜਮਾਂ ਮਾਡਰਨ ਆ ਗਿਆ ਥੋੜ੍ਹਾ, ਹੁਣ ਆਪਾਂ ਅਰਬਨ ਸਟੇਟਾਂ ਦੇ ਨਾਮ ਦੇ ਤੇ, ਠੀਕ ਆ। ਉਦੋਂ ਕਲੋਨੀ ਇਹ ਬਹੁਤ ਵਧੀਆ ਕਹਿੰਦੇ ਸੀ, ਇੰਨੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਮੈਨੂੰ ਯਾਦ ਆ ਵੀ ਬਹੁਤ ਇਸ਼ਤਿਹਾਰ ਦਿੱਤੇ, ਇੱਥੇ ਐਂ ਹੋਊਗਾ ਜੀ, ਫਲਾਨਾ ਸਕੂਲ ਖੁੱਲੂਗਾ, ਗੁਰਦੁਆਰਾ ਸਾਹਿਬ ਆਊਗਾ, ਐਂ ਹੋਊਗਾ। ਹੋਇਆ ਕੀ? ਆ ਭੇਡਾਂ ਤੇ ਬੱਕਰੀਆਂ ਚੱਲ ਰਹੀਆਂ ਨੇ। ਯਾਦ ਰੱਖਿਓ, ਜੇ ਅੱਜ ਤੁਸੀਂ ਜ਼ਮੀਨ ਵੇਚ ਕੇ ਲੁਧਿਆਣੇ, ਮੁੱਲਾਂਪੁਰ, ਜਗਰਾਉਂ ਜਿੱਥੇ ਅਰਬਨ ਸਟੇਟ ਕਹਿੰਦੇ ਆ ਬਣ ਗਏ, ਰੱਬ ਨਾ ਕਰੇ ਤੁਸੀਂ 1% ਵੀ ਥਿੜਕ ਗਏ ਤਾਂ 10-12 ਸਾਲਾਂ ਨੂੰ ਆਹ ਹਾਲ ਹੋਊਗਾ, ਐਂ ਉਜਾੜ ਪਿਆ ਹੋਊਗਾ, ਐਂ ਆ ਕੇ ਨੌਜਵਾਨ ਜਿਵੇਂ ਇੱਥੇ ਟੀਕੇ ਲਾਉਂਦੇ ਨਾ, ਆਹ ਜਿਹੜੀ ਇਹ ਬਣਿਆ ਸੀ ਵੀ ਇੱਥੇ ਗੇਟਮੈਨ ਬੈਠਿਆ ਕਰੂਗਾ, ਜੋ ਇਹਦਾ ਹਾਲ ਹੈ ਉਹ ਆ ਕਲੋਨੀਆਂ 'ਚ ਹਾਲ ਹੋਊਗਾ। ਰੱਬ ਨਾ ਕਰੇ ਇਹ ਕਦੇ ਵੀ ਨਾ ਹੋਵੇ। ਇਸ ਲਈ ਕਿਸੇ ਵੀ ਹਾਲਾਤ 'ਚ ਜਿਹੜੀਆਂ ਜ਼ਮੀਨਾਂ ਉਹ ਆਪਾਂ ਨਹੀਂ ਦੇਣੀਆਂ।
ਮੈਨੂੰ ਲੱਗਦਾ ਬਰਸਾਤ ਥੋੜ੍ਹੀ ਜਿਹੀ ਘਟ ਗਈ ਹੈ, ਕੱਟ ਲਈ।
ਹੂੰ।
ਜੀ।
ਤੇ ਤੁਸੀਂ ਕਹਿ ਰਹੇ ਹੋ ਵੀ ਇਸੇ ਤਰੀਕੇ ਨਾਲ ਹਾਲਾਤ ਹੋਣਗੇ, ਨਸ਼ੇ ਲੋਕੀ ਕਰਨਗੇ ਉੱਥੇ ਆ ਕੇ। ਤੁਹਾਨੂੰ ਲੱਗਦਾ ਵੀ ਨਹੀਂ ਡਿਵੈਲਪ ਕਰ ਸਕਦੀ ਸਰਕਾਰ? ਸਰਕਾਰ ਕੋਲ ਤਾਮਾ ਜਾਮਾ ਸਭ ਕੁਝ ਹੈ, 65,000 ਕਿੱਲਾ ਉਹ ਕੀ ਡਿਵੈਲਪ ਨਹੀਂ ਕਰ ਸਕਦੇ?
65,000 ਆ, 100 ਤਾਂ ਕਰ ਦੇਣ, 100 ਤੋਂ ਵੀ ਘੱਟ ਆ 92, ਇਹ ਤਾਂ ਕਰਕੇ ਦਿਖਾਉਣ। ਆਪਾਂ ਹੁਣ ਤੁਹਾਨੂੰ ਦਿਖਾਇਆ ਵੀ ਕਿੰਨੇ ਟਰਾਂਸਫਾਰਮ ਸਾਰਿਆਂ 'ਚ ਤੇਲ ਕੱਢਿਆ ਹੋਇਆ ਬੰਦ ਪਏ ਨੇ। ਬਿਜਲੀ ਵਿਭਾਗ ਨੂੰ ਕਿੰਨੇ ਦਾ ਘਾਟਾ ਪਿਆ ਭਾਈ? ਆ ਜਿਹੜੇ ਖੰਭਾਂ ਦੀ ਸਟਰੀਟ ਲਾਈਟਾਂ ਨੇ ਖੰਭੇ ਵਾਲੀਆਂ, ਇਹ ਕਿੰਨੀਆਂ ਚੱਲ ਰਹੀਆਂ ਨੇ? ਰਾਤ ਨੂੰ ਆ ਕੇ ਚੈੱਕ ਕਰ ਲਿਓ। ਰਾਤ ਨੂੰ ਇੱਥੇ ਬੰਦਾ ਵੜਨ ਤੋਂ ਡਰਦਾ। ਇੱਥੇ ਤਾਂ ਗੱਲ ਪਤਾ ਲੱਗੀ ਹੈ, PCR ਦੇ ਮੋਟਰਸਾਈਕਲ ਦੇ ਮੁਲਾਜ਼ਮ ਉਹ ਵੀ ਆਉਣ ਤੋਂ ਥੋੜ੍ਹਾ ਕਤਰਾਉਂਦੇ ਨੇ। ਇੱਥੇ PCR ਦੀ ਗੱਡੀ ਆਉਂਦੀ ਹੈ ਤਾਂ ਕਈ ਵਾਰੀ ਆ ਕੇ। ਹੁਣ ਜਿਹੜੇ ਤਿੰਨ ਪਰਿਵਾਰ ਰਹਿੰਦੇ ਨੇ ਬਿਲਕੁਲ ਆਖਰ ਤੇ, ਰੱਬ ਨਾ ਕਰੇ ਰਾਤ ਨੂੰ ਉਹਨਾਂ ਨੂੰ ਕੋਈ ਭਾਈ ਲੋੜ ਪੈ ਜੇ, ਇੱਥੇ 20 ਚੋਰ ਆ ਕੇ ਉਹ ਤਿੰਨਾਂ ਪਰਿਵਾਰਾਂ ਨੂੰ ਲੁੱਟ ਕੇ ਲੈ ਜਾਣ, ਕੋਈ ਸੇਫਟੀ ਹੋਈ ਨਹੀਂ ਹੈ। ਸੋ ਬੰਦਾ ਆਪਦੇ ਪਿੰਡ 'ਚ ਹੈ, ਆਪਦੇ ਅਗਵਾੜ 'ਚ, ਆਪਦੇ ਮੁਹੱਲੇ 'ਚ ਹੈ, ਆਪਦੀ ਜਿੱਥੇ ਸ਼ਹਿਰ ਦੇ ਵਿੱਚ ਹੈ, ਉੱਥੇ ਸੇਫ ਤਾਂ ਹੈ, ਸੇਫਟੀ ਤਾਂ ਹੈ। ਇੱਥੇ ਕਾਹਦੀ ਸੇਫਟੀ ਆ? ਆਹ ਕਲੋਨੀਆਂ 'ਚ ਕਾਹਦੀ ਸੇਫਟੀ? ਐਂ ਉਜਾੜ ਕਰ ਦੇਣਗੇ ਇਹ ਜਿਹੜਾ 29 ਤੁਸੀਂ 65,000 ਕਿੱਲਾ, ਜੇ ਤਾਂ 65,000 ਕਿੱਲਾ ਉਜਾੜਤਾ ਫਿਰ ਬਣੂ ਕੀ ਸਾਡਾ? ਮੰਨ ਲਓ ਹੁਣ ਪੰਜਾਬ ਸਰਕਾਰ ਕੋਲੇ ਕੁੰਵਰ ਪੈਸੇ ਕਿੱਥੇ ਨੇ ਵੀ ਇਹ ਇੱਕ ਕਿੱਲੇ ਦਾ ਮੰਨ ਲਓ ਐਗਜ਼ਾਮਪਲ ਦੇ ਤੌਰ ਤੇ 10 ਕਰੋੜ ਕਿੱਲੇ ਦਾ ਰੇਟ ਲੱਗਦਾ, 100 ਕਿੱਲਿਆਂ ਦਾ ਕਿੰਨਾ ਹੋ ਗਿਆ, 1000 ਦਾ ਕਿੰਨਾ ਹੋ ਗਿਆ? ਉਹ 1000 ਕਿੱਲਾ ਕਿਹਨੇ ਲੈਣਾ? ਉਹ ਅੰਬਾਨੀ ਅਡਾਨੀ ਵਰਗੇ ਵੱਡੇ ਕਾਰਪੋਰੇਟ ਨੇ ਖਰੀਦਣਾ, ਕਿਉਂਕਿ ਉਹਨਾਂ ਕੋਲੇ ਪੈਸਾ ਹੈ। ਉਹਨਾਂ ਨੇ ਖਰੀਦ ਕੇ ਉਹ ਸਾਰਾ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਗਿਆ ਜ਼ਮੀਨ ਸਾਡੀ। ਫਿਰ ਉਹ ਆਪਦੇ ਹਿਸਾਬ ਨਾਲ ਜਿਹੜੀ ਚੀਜ਼ ਉਹਨਾਂ ਨੂੰ ਸਹੀ ਲੱਗੂਗੀ, ਮੰਨ ਲਓ ਜਿਵੇਂ ਆਹ ਸ਼ੈਲਰ ਬਣਾਇਆ ਸੀ ਉਹ ਜਿਹੜਾ ਸੋਲੋ ਸ਼ੈਲਰ ਉਹਨਾਂ ਦਾ, ਉਹ ਫਿਰ ਇੱਦਾਂ ਦੀਆਂ ਚੀਜ਼ਾਂ ਬਣਾਉਣਗੇ, ਵੱਡੀਆਂ ਵੱਡੀਆਂ ਫੈਕਟਰੀਆਂ ਲਾਉਣਗੇ। ਕਹਿਣ ਦਾ ਮਤਲਬ ਸਾਡਾ ਪਾਣੀ ਵੀ ਪ੍ਰਦੂਸ਼ਿਤ ਕਰਨਗੇ, ਸਾਡਾ ਪਾਣੀ ਖਤਮ ਵੀ ਕਰਨਗੇ, ਰਹਿਣ ਯੋਗ ਜਿਹੜੀ ਸਾਹ ਲੈਣ ਨੂੰ ਵਾਤਾਵਰਨ ਵੀ ਦੂਸ਼ਿਤ ਹੋਊਗਾ। ਸੋ ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ ਉਹਦੇ ਨਾਲ ਖਿਲਵਾੜ ਹੋਊਗਾ ਜੇ ਇਹ ਅਰਬਨ ਸਟੇਟਾਂ ਬਣਦੀਆਂ ਨੇ।
ਸਥਿਤੀ ਨਾਲ ਦਾ ਖਿਲਵਾੜ ਹੋਊਗਾ। ਦੂਜੇ ਪਾਸੇ ਇਹ ਵੀ ਗੱਲ ਹੈ ਵੀ ਅੱਜ ਅਖਬਾਰਾਂ ਦੇ ਵਿੱਚ ਦੇਖੋ ਤਾਂ ਸਰਕਾਰ ਨੂੰ ਨੋਟਿਸ ਵੀ ਆ ਰਹੇ ਆ, ਜਵਾਬ ਵੀ ਮੰਗੇ ਜਾ ਰਹੇ ਆ। ਹਾਈ ਕੋਰਟ ਕਹਿੰਦੇ ਜਵਾਬ ਮੰਗਦੀ ਪਈ ਹੈ ਸਰਕਾਰ ਤੋਂ।
ਬਿਲਕੁਲ ਵਧੀਆ ਗੱਲ, ਹਾਈ ਕੋਰਟ ਨੂੰ ਮੰਗਣਾ ਚਾਹੀਦਾ। ਸਾਡੇ ਵੀ ਇੱਕ ਜਗਰਾਉਂ ਦਾ ਬੰਦਾ, ਉਹਨੇ ਵੀ ਹਾਈ ਕੋਰਟ ਰਿਟ ਲਾਈ ਆ। ਇਹ ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਇਹ ਲੈਂਡ ਪੂਲਿੰਗ ਪਾਲਿਸੀ ਇਹਨਾਂ ਦੀ ਸਿਰੇ ਚੜ੍ਹਨੀ ਹੋਈ ਨਹੀਂ। ਸਰਕਾਰ ਦਾ ਯੂ ਟਰਨ ਵੱਜੂਗਾ, ਭਗਵੰਤ ਸਿੰਘ ਮਾਨ ਮਾਫੀ ਮੰਗੂਗਾ, ਅੱਜ ਮੰਗ ਲਏ ਕੱਲ੍ਹ ਮੰਗ ਲੈਣ, ਇਹਨਾਂ ਨੇ ਸਰਕਾਰ ਨੇ ਭੱਜਣਾ ਹੀ ਹੈ। ਅੱਜ ਅਸੀਂ ਇਹਨਾਂ ਦੇ ਵਿਰੁੱਧ ਬੋਲ ਰਹੇ ਹਾਂ, ਕਿਤੇ 4 ਸਾਲ ਪਹਿਲਾਂ ਸਾਰਾ ਪੰਜਾਬ ਕਹਿੰਦਾ ਸੀ ਨਹੀਂ ਯਾਰ ਬਦਲਾਵ ਆਊਗਾ, ਨਵੀਂ ਸਰਕਾਰ ਆਊਗੀ, ਕਿਉਂਕਿ ਲੋਕ ਅਕਾਲੀਆਂ ਕਾਂਗਰਸੀਆਂ ਤੋਂ ਅੱਕੇ ਸੀ, ਉਹਨਾਂ ਨੇ ਤਾਂ ਇਹਨਾਂ ਨੂੰ ਚੁਣਿਆ ਸੀ। ਪਰ ਇਹਨਾਂ ਨੇ ਤਾਂ ਜਲੂਸ ਹੀ ਕੱਢ ਕੇ ਰੱਖ ਦਿੱਤਾ, ਲੋਕਾਂ ਦੀਆਂ ਜ਼ਮੀਨਾਂ ਨੂੰ ਪੈ ਗਏ, ਘਰਾਂ ਨੂੰ ਪੈ ਜਾਣਗੇ, ਕਿੰਨੇ ਸਕੂਲ, ਕਿੰਨੇ ਘਰ, ਕਿੰਨਾ ਕੁਛ ਇਹਦੇ ਵਿੱਚ ਆ ਗਿਆ ਜਿਹੜੀ ਆ ਅਰਬਨ ਸਟੇਟਾਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ। ਸੋ ਇਸ ਲਈ ਭਾਈ ਲੋਕ ਤਾਂ ਇਹਦਾ ਵਿਰੋਧ ਕਰਨਗੇ, ਅਸੀਂ ਕਦੇ ਨਹੀਂ ਇਹ ਚਾਹੁੰਦੇ ਵੀ ਇਹ ਚੀਜ਼ ਜਿਹੜੀ ਸਿਰੇ ਚੜ੍ਹੇ।
ਚਲੋ ਬਰਸਾਤ ਮੈਨੂੰ ਲੱਗਦਾ ਕੁਛ ਨਾ ਕੁਛ ਘਟੀ ਹੈ। ਇੱਕ ਵਾਰੀ ਤਸਵੀਰ ਜ਼ਰੂਰ ਜ਼ਰੂਰ ਦਿਖਾ ਦਿੱਤੀ ਜਾਵੇ ਵੀ ਉਜਾੜ ਕਿਸ ਤਰੀਕੇ ਨਾਲ। ਮੈਂ ਦੇਖ ਸਕਦੇ ਹੋ ਬਾਈ ਜੀ, ਸੜਕ ਤਾਂ ਇਹਨਾਂ ਨੇ ਵਧੀਆ ਕੱਢੀ ਹੈ, ਸੜਕ ਤਾਂ ਦੇਖਣ ਦੇ ਵਿੱਚ ਆ ਰਿਹਾ ਵਧੀਆ।
ਸੜਕ ਕੁਮਰ ਆਹੀ ਆ, ਤੁਸੀਂ ਇੰਨਾ ਦੇਖਿਆ, ਪਿੱਛੇ ਜਾ ਕੇ ਸਾਰੀ ਬਜਰੀ ਉਖੜ ਚੁੱਕੀ ਆ, ਕਿਸੇ ਦੁਬਾਰਾ ਕੀਤੀ ਨਹੀਂ ਗਈ, ਬਜਰੀ ਪਾਈ ਨਹੀਂ ਗਈ। ਆਹ ਸੀਵਰੇਜ ਦਾ ਹਾਲ ਦੇਖ ਲਓ, ਮੇਨ ਹੋਲ ਦਾ ਆ ਕਿੱਥੇ ਆ ਢੱਕਣ ਦੇ, ਚੋਰੀ ਕਰਕੇ ਲੈ ਗਏ ਭੰਨ ਕੇ, ਕਿਉਂਕਿ ਉਹਦੇ ਵਿੱਚ ਲੋਹਾ ਹੁੰਦਾ। ਜਿਹੜੇ ਮਾੜੇ ਮੋਟੇ ਨਸ਼ੇ ਵਾਲੇ ਆ, ਇਹ ਚੋਰੀ ਕਰਕੇ ਲੈ ਗਏ। ਟਰਾਂਸਫਾਰਮ ਜਿੰਨੇ ਵੀ ਆ ਸਾਰੇ ਬੰਦ ਪਏ ਆ, ਕਿਸੇ ਦਾ ਕੋਈ ਹਾਲ ਨਹੀਂ। ਆ ਸੜਕਾਂ ਤੇ ਪਾਣੀ ਖੜਿਆ। ਹੁਣ ਆਹ ਮੇਨ ਰਾਹ ਜਿੱਥੋਂ ਆਪਾਂ ਐਂਟਰ ਕਰ ਰਹੇ ਹਾਂ, ਜਿੱਥੇ ਆਪਾਂ ਖੜੇ ਆ, ਕਿਹੜਾ ਸਿਕਿਉਰਿਟੀ ਗਾਰਡ ਆ?
ਅੱਛਾ, ਇਹ ਐਂਟਰੀ ਸੀਗੀ, ਇਹ ਐਂਟਰੀ ਪੁਆਇੰਟ ਇੱਥੇ ਗਾਰਡ ਨੇ ਅੱਜ ਜਿੱਥੇ ਅਸੀਂ ਗੱਲਬਾਤ ਕਰਦੇ ਪਏ ਸੀ, ਇੱਥੇ ਗਾਰਡ ਨੇ ਬੈਠੇ।
ਐਂਟਰੀ ਪੁਆਇੰਟ, ਹਾਂ, ਇਹ ਗਾਰਡ ਨੇ ਬਹਿਣਾ ਸੀ, ਉਹਨੇ ਦੇਖਣਾ ਸੀ ਵੀ ਕੌਣ ਆਇਆ ਕੌਣ ਨਹੀਂ। ਤੇ ਇੱਥੇ ਕੋਈ ਆਉਂਦਾ ਗੱਡੀ 'ਚ ਲੈ ਕੇ, ਬੁਆਏਫ੍ਰੈਂਡ ਗਰਲਫ੍ਰੈਂਡ ਨੂੰ ਲੈ ਕੇ ਆਉਂਦੇ ਨੇ, ਕਿਤੇ ਗੱਡੀ ਲਾਉਂਦੇ ਨੇ, ਕੋਈ ਗਾਰਡ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਇੱਕ ਵੀ ਬੰਦਾ ਨਹੀਂ ਹੈ, ਇੱਕ ਵੀ। ਸਿਰਫ ਉਹ ਟੈਂਕੀ ਤੇ, ਪਾਣੀ ਵਾਲੀ ਟੈਂਕੀ ਤੇ ਉੱਥੇ ਇੱਕ ਬੰਦਾ ਜ਼ਰੂਰ ਹੈਗਾ ਵੀ ਹਾਂ ਭਾਈ ਉਹ ਹੈਗਾ, ਨਹੀਂ ਹੋਰ ਕੋਈ ਬੰਦਾ ਨਹੀਂ ਹੈਗਾ।
ਆਸ਼ਕੀ ਦਾ ਅੱਡਾ ਤੁਸੀਂ ਕਹਿ ਰਹੇ ਹੋ ਐਡਾ ਵੱਡਾ ਬਣ ਗਿਆ ਹੈ।
ਬਿਲਕੁਲ, ਤੁਸੀਂ ਆ ਐਂ ਕਰਿਓ, ਆਪਾਂ ਹੁਣ ਆਏ ਥੋੜਾ ਲੇਟ ਆ, ਕਿਉਂਕਿ ਜਦੋਂ ਅਰਲੀ 11 ਵਜੇ ਤੋਂ ਲੈ ਕੇ 2 ਵਜੇ 3 ਵਜੇ ਤੱਕ ਜਦੋਂ ਕਾਲਜ ਸਕੂਲ ਖੁੱਲ੍ਹੇ ਹੁੰਦੇ ਨੇ ਤਾਂ ਆਹੀ ਕੁਛ ਹੁੰਦਾ ਬਾਈ, ਇੱਥੇ ਐਂ ਗੱਡੀਆਂ ਲੱਗਦੀਆਂ ਨੇ।
ਬਾਈ ਜੀ, ਆਹ ਕੋਠੀ ਤਾਂ ਇੱਕ ਬਣੀ ਹੋਈ ਹੈ ਇੱਥੇ, ਸਾਫ਼ ਨਜ਼ਰ ਤਾਂ ਆਉਂਦੀ ਵੀ ਹੈ। ਇੱਕ ਕੋਠੀ ਇੰਨੇ ਵੱਡੇ ਇਕੱਠ ਦੇ ਵਿੱਚ, ਮਤਲਬ ਇਕੱਠ ਕਹਿਤਾ ਸੌਰੀ ਮੈਂ, ਇੰਨੀ ਵੱਡੀ ਜ਼ਮੀਨ ਦੇ ਵਿੱਚ ਇੱਕ ਕੋਠੀ ਤਾਂ ਉਹ ਵਧੀਆ ਕੋਠੀ ਬਣੀ ਹੈ ਨਾ, ਨਜ਼ਰ ਆਉਂਦੀ ਵੀ ਹੈ। ਤੇ ਤੁਸੀਂ ਉਹ ਵੀ ਕਿਹਾ ਸੀ ਮੱਝਾਂ ਵੀ ਚਰਦੀਆਂ ਨੇ, ਉਹ ਵੀ ਨਜ਼ਰ ਆ ਰਹੀਆਂ ਨੇ।
ਬਿਲਕੁਲ, ਜ਼ੂਮ ਕਰਕੇ ਦੇਖ ਲਓ, ਉਹ ਕੋਠੀ ਖਾਲੀ ਪਈ ਹੈ, ਉਹਦੇ ਵਿੱਚ ਕੋਈ ਨਹੀਂ ਰਹਿ ਰਿਹਾ। ਇੱਥੇ ਸਿਰਫ ਤੇ ਸਿਰਫ ਆ ਮੱਝਾਂ ਚਰਦੀਆਂ ਨੇ, ਭੇਡਾਂ ਚਰਦੀਆਂ ਨੇ। ਜਾਂ ਫਿਰ ਇੱਕ ਗੱਲ ਰਹਿ ਗਈ, ਇੱਥੇ ਕੌਣ ਆਉਂਦੇ ਨੇ? ਜਿਹੜੇ ਰੀਲਾਂ ਬਣਾਉਂਦੇ ਨੇ। ਸਾਡੇ ਜਗਰਾਉਂ ਤੋਂ ਜੋ ਦੂਰੋਂ ਦੂਰੋਂ ਜਿਹਨਾਂ ਨੇ ਰੀਲਾਂ ਬਣਾਉਣੀਆਂ ਨੇ, ਉਹਨਾਂ ਨਾਲ ਕੈਮਰੇਮੈਨ ਹੁੰਦੇ ਨੇ ਤੇ ਨਾਲ ਨਾਲ ਪ੍ਰੀ ਵੈਡਿੰਗ ਸ਼ੂਟ ਉਹ ਹੁੰਦੇ, ਤੁਸੀਂ ਇੱਥੇ ਗੌਰ ਨਾਲ ਦੇਖ ਲਓਗੇ। ਕੱਲ੍ਹ ਮੈਂ ਇੱਥੇ ਸੀ, ਕੱਲ੍ਹ ਵੀ ਦੋ ਹੋਏ ਆ, ਉਹ ਆਉਂਦੇ ਨੇ ਪਿੱਛੋਂ ਕਿਉਂਕਿ ਲੋਕੇਸ਼ਨ ਸੋਹਣੀ ਆ ਜਾਂਦੀ ਹੈ।
ਪ੍ਰੀ ਲੋਕੇਸ਼ਨ
ਬਸ ਇਹ ਪ੍ਰੀ ਵੈਡਿੰਗ ਲੋਕੇਸ਼ਨ ਨੂੰ ਰੀਲਾਂ ਵਾਲਿਆਂ ਨੂੰ ਗੱਡੀਆਂ ਲਿਆ ਕੇ ਘੁਮਾਉਣ ਨੂੰ ਆਪਦਾ। ਤੇ ਆਹ ਮੱਝਾਂ ਚਰਦੀਆਂ ਨੇ, ਭੇਡਾਂ ਬੱਕਰੀਆਂ ਵਾਲੇ ਬੈਠੇ ਹੁੰਦੇ ਨੇ। ਇਹ 100 ਕਿੱਲੇ ਦਾ 100 ਕਿੱਲਾ, 90 92 ਕਿੱਲੇ ਇਹ PUDA ਨੇ ਬਿਲਕੁਲ ਉਜਾੜ ਕੇ ਰੱਖ ਦਿੱਤੇ। ਖੰਡ ਮਿੱਲ ਹੁੰਦੀ ਯਾਰ, ਲੋਕਾਂ ਨੂੰ ਵਪਾਰ ਤਾਂ ਮਿਲਦਾ, ਰੁਜ਼ਗਾਰ ਤਾਂ ਮਿਲਦਾ ਸੀ ਨਾ। ਕੋਈ ਆਉਂਦਾ, ਮਜ਼ਦੂਰ ਆਉਂਦੇ ਸੀ, ਗੰਨਾ ਲਾਉਂਦੇ ਸੀ, ਫਲਾਨਾ ਪੀੜਿਆ ਜਾਂਦਾ ਸੀ, 100 ਕੰਮ ਸੀ ਖੰਡ ਮਿੱਲ 'ਚ। ਆਹ ਪਿੰਡ ਵਾਲਿਆਂ ਨੂੰ, ਅੱਠ ਚੱਕ ਵਾਲਿਆਂ ਨੂੰ, ਹੋਰ ਸ਼ਹਿਰ ਵਾਲਿਆਂ ਨੂੰ ਕੰਮ ਮਿਲਦਾ ਸੀ। ਹੁਣ ਕਿਹਨੂੰ ਕੰਮ ਮਿਲਦਾ? ਕਿਸੇ ਇੱਕ ਬੰਦੇ ਨੂੰ ਵੀ ਨਹੀਂ, ਕਿਉਂਕਿ ਕਿਸੇ ਦਾ ਕੰਮ ਹੈ ਹੀ ਨਹੀਂ ਯਾਰ ਇੱਥੇ। ਕਰਨਗੇ ਕੀ ਆ ਕੇ? ਹਾਂ, ਜਿਹੜੇ ਰੀਲਾਂ ਬਣਾਉਂਦੇ ਨੇ ਉਹ ਆ ਕੇ ਵੀਡੀਓ ਪਾ ਦਿੰਦੇ ਨੇ, ਬਸ ਠੀਕ ਹੈ ਭਾਈ, ਇੰਨੇ ਇੰਨੇ ਜੋਗੀ ਰਹਿ ਗਈ ਇਹ ਕਲੋਨੀ। ਸੋ PUDA ਨੂੰ ਬਾਰ-ਬਾਰ ਇੱਕੋ ਹੀ ਮੇਰਾ ਸਵਾਲ ਹੈ, ਜੇ ਤੁਸੀਂ 24,311 ਕਿੱਲਾ ਜਿਹੜਾ ਲੁਧਿਆਣਾ ਪੱਛਮੀ ਦਾ ਵਿੱਚ ਆਇਆ, ਉੱਥੇ ਅਰਬਨ ਸਟੇਟ ਬਣਾਉਣੀ ਹੈ ਨਾ, ਉਦੋਂ ਪਹਿਲਾਂ ਸਾਨੂੰ ਆ 92 ਕਿੱਲੇ ਬਿਲਕੁਲ ਵਿਕਸਿਤ ਕਰਕੇ ਦਿਖਾ ਦਿਓ। ਦਿਖਾਓ ਕਿੱਥੇ ਆ ਤੁਹਾਡਾ ਸਕੂਲ ਬਣਾਇਆ, ਦਿਖਾਓ ਕਿੱਥੇ ਆ ਗੁਰਦੁਆਰਾ ਸਾਹਿਬ ਬਣਾਇਆ, ਕਮਿਊਨਿਟੀ ਹਾਲ ਬਣਾਇਆ, ਦਿਖਾਓ। ਇਹਨਾਂ ਪਲਾਟਾਂ ਦੀਆਂ ਰਜਿਸਟਰੀਆਂ ਦਿਖਾ ਦਿਓ ਯਾਰ, ਤੁਹਾਨੂੰ 60% ਵਾਪਸ ਹੋਏ ਨੇ, ਨਹੀਂ ਹੋਏ? ਕਹਿ ਦਿਓ ਜੇ ਨਹੀਂ ਹੋਏ ਤੁਹਾਨੂੰ ਵਾਪਸ। 60% ਲੋਕਾਂ ਨੇ ਪਹਿਲਾਂ ਦੇ ਕੇ ਕਹਿੰਦੇ ਭਾਈ ਅਸੀਂ ਨਹੀਂ ਲੈਣਾ, ਸਾਡੇ ਹੱਥ ਖੜੇ ਨੇ, ਕਿਉਂਕਿ ਰਹੂ ਕਿੱਥੇ? ਦਿਨੇ ਨਹੀਂ ਆਉਣ ਨੂੰ ਬਾਈ ਦਿਲ ਕਰਦਾ, ਰਾਤ ਨੂੰ ਮਰਨਾ ਇੱਥੇ ਯਾਰ। ਕਿਵੇਂ ਲੋਕ ਰਹਿਣਗੇ ਡਰਦੇ ਸਾਏ 'ਚ, ਕਿਵੇਂ ਰਵਾਂਗੇ? ਇਸ ਲਈ ਇਹਨਾਂ ਨੇ ਬੇਵਕੂਫ ਬਣਾਇਆ, ਸਰਕਾਰ ਨਾਲ ਰਲੀ ਹੈ PUDA ਦੇ। ਇਹ ਗਲਾਡਾ ਗਮਾਡਾ ਨੇ ਪੰਜਾਬੀਆਂ ਦਾ ਨਾਸ ਕਰਨ ਦਾ ਇਹਨਾਂ ਨੇ ਸੋਚ ਲਿਆ ਬਾਈ।
ਗਲਾਡਾ ਦੀ ਗੱਲ ਕੀਤੀ, ਗਲਾਡਾ ਤਾਂ ਵੈਸੇ ਹਾਸੋਹੀਣੀ ਗੱਲ ਹੈ। ਗਲਾਡਾ ਨਾਮ ਸੁਣ ਕੇ ਕਈ ਵਾਰੀ ਪੱਤਰਕਾਰ ਨੂੰ ਤਾਂ ਵੈਸੇ ਹੀ ਹਾਸਾ ਆ ਜਾਂਦਾ। ਗਲਾਡੇ ਦੇ ਹਾਲਾਤ ਇਹੋ ਜਿਹੇ ਨੇ, ਤੇ ਲੱਗਦਾ ਵੀ ਗਲਾਡੇ ਕੋਲ ਇੰਨਾ ਇਨਫਰਾਸਟ੍ਰਕਚਰ ਜਿਹੜਾ ਹੈ ਹੋ ਜਾਊਗਾ?
ਹੋਣਾ ਹੀ ਨਹੀਂ। ਜੇ ਮੈਂ ਉਹੀ ਬਾਰ-ਬਾਰ ਇੱਕੋ ਹੀ ਗੱਲ ਆਪਾਂ ਕਰ ਰਹੇ ਹਾਂ ਕੁੰਵਰ, ਜੇ ਆ 92 ਕਿੱਲਿਆਂ ਤਾਂ ਨਹੀਂ ਹੋਇਆ ਤਾਂ ਭਾਈ ਲੁਧਿਆਣਾ ਪੱਛਮੀ ਦੇ 24,000 ਕਿੱਲਾ, ਪੂਰੇ ਜਿਹੜਾ ਪੰਜਾਬ ਦਾ 62,000 ਕਿੱਲਾ ਕਿਵੇਂ ਕਰਨਗੇ? ਇਹ ਪੈਸਾ ਆਊਗਾ ਕਿੱਥੋਂ? ਸਰਕਾਰ ਤਾਂ ਜਿਹੜੇ ਸਰਕਾਰੀ ਕਰਮਚਾਰੀਆਂ ਨੂੰ ਤਨਖਾਹ ਨਹੀਂ ਦੇ ਰਹੀ। ਆ ਮੈਂ ਕੱਲ ਆਉਂਦਾ ਸੀ ਇੱਥੇ ਤਾਂ ਰਾਹ 'ਚ ਇੱਕ ਬੀਬੀ ਮਿਲ ਗਈ, ਮੈਂ ਵੀ ਕਿੱਥੇ ਚੱਲੀ ਆ? ਮੈਨੂੰ ਕਹਿੰਦੇ ਵੀ ਛੱਡ, ਤੂੰ ਖਬਰਾਂ 'ਚ ਰਹਿਣਾ, ਮੈਨੂੰ ਐਂ ਦੱਸ ਸਾਡੀ ਪੈਨਸ਼ਨ ਵਧੂ? ਮੈਂ ਕਿਹਾ ਪੈਨਸ਼ਨ ਵਧਣੀ ਕਿ ਤੁਸੀਂ ਇਹ ਪੂਰੀ ਹੋ ਜੇ ਉਹ ਬਹੁਤ ਆ। ਉਹਨੇ ਮੈਂ ਕਹਿੰਦਾ ਇੰਨੀ ਗਾਲਾਂ ਕੱਢੀਆਂ ਨਾ ਬੀਬੀ ਨੇ ਸਰਕਾਰ ਨੂੰ। ਗੱਲ ਕੀ ਹੈ, ਸਰਕਾਰ ਕੋਲ ਤਾਂ ਪੈਸਾ ਹੈ ਨਹੀਂ, ਇਹ ਕਿਵੇਂ ਵਿਕਸਿਤ ਕਰ ਦੇਣਗੇ? ਮੂਰਖ ਬਣਾਇਆ ਜਾ ਰਿਹਾ, ਮੂਰਖ ਬਣਾ ਕੇ ਕਹਿ ਰਹੇ ਨੇ ਵੀ ਅਸੀਂ ਐਂ ਕਰ ਦਾਂਗੇ।
ਲੱਖ ਲੱਖ ਰੁਪਇਆ ਦੇ ਦੇਣਗੇ ਕਿੱਲੇ ਦੇ ਮਗਰ, ਠੇਕਾ ਦੇ ਦੇਣਗੇ?
ਹਾਂ, ਕਿਵੇਂ ਦੇਣਗੇ? ਹੋ ਹੀ ਨਹੀਂ ਸਕਦਾ, ਇਹ ਪੋਸੀਬਲ ਹੀ ਨਹੀਂ ਹੈ ਬਾਈ। ਕਿਵੇਂ ਦੇਣਗੇ? ਠੇਕਾ ਕੌਣ ਦਿੰਦਾ? ਜਿਹੜਾ ਉਹਦੇ ਵਿੱਚੋਂ ਤਿੰਨ ਜਾਂ ਤਿੰਨ ਫਸਲਾਂ ਤਾਂ ਪੱਕੀਆਂ ਹੀ ਕੱਢਦਾ ਕਿੱਲੇ ਚੋਂ, ਉਹ ਦਿੰਦਾ 60 70 ਹਜ਼ਾਰ 80 ਹਜ਼ਾਰ। ਜਿਹੜੇ ਨੇ ਬਿਨਾਂ ਮੁੱਲ ਤੋਂ ਕਿਵੇਂ ਦੇ ਦੇਣਗੇ? ਤੁਸੀਂ ਕੋਈ ਕੀਤਾ ਨਹੀਂ, ਤੁਸੀਂ ਕੋਈ ਕਰਿਆ ਨਹੀਂ, ਤੇ ਤੁਸੀਂ ਕਿਵੇਂ ਦੇ ਦੋਗੇ ਲੱਖ ਰੁਪਈਆ? ਗੱਲ ਕੀ ਹੈ, ਲੋਕਾਂ ਨੂੰ ਮੂਰਖ ਬਣਾਉਣਾ ਹੈ। ਮੂਰਖ ਬਣਾਉਣ ਦਾ ਇੱਕ ਜਿਹੜਾ ਇਹਨਾਂ ਨੇ ਢਕਵੰਜ ਕੱਢਿਆ ਆ ਕਲੋਨੀਆਂ ਦੇ ਨਾਂ ਤੇ। ਅੱਜ ਤੁਹਾਡੇ ਚੈਨਲ ਰਾਹੀਂ ਇਹ ਬਿਲਕੁਲ ਸਾਫ਼ ਹੋ ਗਿਆ ਵੀ PUDA ਕਿੱਡਾ ਵੱਡਾ ਝੂਠ ਬੋਲ ਰਹੀ ਹੈ। ਹੁਣ ਸਾਰੇ ਲੋਕ ਦੇਸ਼ਾਂ ਵਿਦੇਸ਼ਾਂ ਵਾਲੇ ਦੇਖ ਲੈਣ ਵੀ ਜੋ ਆ 92 ਕਿੱਲੇ ਨਹੀਂ ਸਵਰੇ ਤਾਂ ਭਾਈ ਕਿਵੇਂ ਸਵਰਨਗੇ?
ਲੈਂਡ ਪੂਲਿੰਗ ਦੀ ਇੱਕ ਹੋਰ ਗੱਲ ਹੈ, ਲੈਂਡ ਪੂਲਿੰਗ ਕੀ ਵਾਹੀਯੋਗ ਜ਼ਮੀਨ ਦੇ ਵਿੱਚ ਹੋ ਵੀ ਸਕਦੀ ਹੈ? ਕਿਉਂਕਿ ਜਿੰਨੀ ਵੀ ਜੇ ਆਪਾਂ ਗੱਲ ਕਰਦੇ ਹਾਂ, ਆਪਾਂ ਲੁਧਿਆਣੇ ਸਾਈਡ ਹੀ ਚਲੇ ਜਾਂਦੇ ਹਾਂ। ਮੇਰੀ ਕਿਸੇ ਵਿਅਕਤੀ ਨਾਲ ਗੱਲ ਹੋ ਰਹੀ ਸੀ, ਉਹਨੇ ਕਿਹਾ ਜਿਹੜੀ ਜਮਾਲਪੁਰ ਕਲੋਨੀ ਬਣੀ ਹੋਈ ਹੈ ਨਾ, ਵੀ ਗਲਾਡਾ ਵੱਲੋਂ ਜਿਹੜੀ ਕਲੋਨੀ ਬਣੀ ਸੀ, ਉੱਥੇ ਬੰਜਰ ਜ਼ਮੀਨ ਸੀ ਸਾਰੀ, ਉਹ ਤਾਂ ਬਣੀ ਸੀ ਉੱਥੇ ਵੀ ਬੰਜਰ ਜ਼ਮੀਨ ਸੀ, ਉਹ ਵਾਹੀਯੋਗ ਨਹੀਂ ਸੀ ਤੇ ਉੱਥੇ ਕਲੋਨੀ ਬਣ ਗਈ, ਕਲੋਨੀ ਬਣ ਗਈ, ਚਲੋ ਪਲਾਟ ਵਿਕੇ, ਅੱਜ ਉਹ ਵੀ ਵਧੀਆ ਕਲੋਨੀ ਬਣੀ ਹੋਈ ਹੈ, ਪਰ ਪਾਣੀ ਉੱਥੇ ਵੀ ਬਹੁਤ ਜ਼ਿਆਦਾ ਖੜਦਾ, ਬਹੁਤ ਜ਼ਿਆਦਾ ਖੜਦਾ ਪਾਣੀ ਉੱਥੇ ਵੀ, ਬੁਰਾ ਹਾਲ ਹੀ ਆ ਉੱਥੇ।
ਬਹੁਤ ਜ਼ਿਆਦਾ, ਹਾਂ, ਬੁਰਾ ਹਾਲ ਹੀ ਆ। ਜਗਰਾਉਂ ਵਾਲਾ ਕਮਲ ਚੌਂਕ ਹੀ ਆ ਉਹ ਵੀ, ਹਾਂ, ਬਹੁਤ ਪਾਣੀ ਖੜਦਾ। ਹੁਣ ਦੇਖੋ ਨਾ, ਇਹੀ ਤਾਂ ਚੀਜ਼ ਹੈ।
ਪਰ ਇਹ ਗੱਲ ਹੈ, ਵਾਹੀਯੋਗ ਜ਼ਮੀਨਾਂ ਲੈਂਡ ਪੂਲਿੰਗ 'ਚ ਆ ਵੀ ਸਕਦੀਆਂ?
ਹਾਂ, ਇਹੀ ਵੱਡਾ ਸਵਾਲ ਇਹੀ ਹੈ, ਇਹ ਵਾਹੀਯੋਗ ਕਿਉਂ ਲੈ ਰਹੇ ਨੇ, ਕਿਉਂ ਉਪਜਾਊ ਜ਼ਮੀਨਾਂ ਨੂੰ ਖਤਮ ਕੀਤਾ ਜਾ ਰਿਹਾ? ਸਵਾਲ ਤਾਂ ਮੇਨ ਇੱਥੇ ਖੜਦਾ ਨਾ, ਕੀ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ, ਕੋਈ ਏਜੰਸੀਆਂ ਦਾ ਰੋਲ ਹੈ ਵੀ ਕਿਉਂ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ? ਚਿੱਟਾ ਸਾਡੇ 'ਚ ਵਾੜਿਆ ਗਿਆ ਨਾ ਸਾਜ਼ਿਸ਼ ਦੇ ਨਾਲ, ਪੰਜਾਬੀਆਂ ਨੂੰ ਬਦਨਾਮ ਕਰਨ ਲਈ ਵਾੜਿਆ ਗਿਆ ਨਾ ਵੀ ਇਹ ਨਸ਼ੇੜੀ ਨੇ ਜੀ। ਐਵੇਂ ਕਿਤੇ ਕੋਈ ਇਹਦੇ ਪਿੱਛੇ ਚਾਲ ਤਾਂ ਨਹੀਂ? ਤੁਸੀਂ ਕਲੋਨੀਆਂ ਬਣਾਉਣੀਆਂ, ਤੁਸੀਂ ਭਾਈ ਉੱਥੇ ਜਾ ਕੇ ਬਣਾਓ ਜਿਹੜੀ ਜ਼ਮੀਨ ਬੰਜਰ ਹੈ, ਜਿੱਥੇ ਕੁਝ ਨਹੀਂ ਹੁੰਦਾ। ਇਹ ਤਾਂ ਯਾਰ ਸਾਡੀ ਸਭ ਤੋਂ ਉਪਜਾਊ ਜ਼ਮੀਨ ਹੈ। ਪੁਰਾਣੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਇਹ ਜ਼ਮੀਨ ਬੰਦੇ ਹਰੇ ਕਰਦੀ ਹੈ। ਤੁਸੀਂ ਤੁਰੇ ਜਾਂਦੇ ਕਿਸੇ ਚੀਜ਼ ਦਾ ਛਿੱਟਾ ਦੇ ਲਓ ਨਾ, ਆ ਮੌਸਮ ਹੈ, ਉਹ ਵੀ ਉੱਗਦਾ ਇੱਥੇ। ਇਹ ਜ਼ਮੀਨਾਂ ਯਾਰ ਤੁਸੀਂ ਬੰਜਰ ਕਰ ਰਹੇ ਹੋ। ਆ ਕਰਤੀ, ਆ ਦਿਖਾ ਦੇ ਇੱਕ ਵਾਰ ਕੈਮਰਾ, ਆ ਬੰਜਰ ਹੈ, ਇੱਥੇ ਕਿੰਨੀ ਫਸਲ ਹੁੰਦੀ ਸੀ, ਆ ਦਿਖਾਓ। ਆ 92 93 ਕਿੱਲੇ ਸਾਰੇ ਬੰਜਰ ਕਰਤੇ। ਆ ਖੱਬਲ ਹੈ, ਆ ਸੁੱਖਾ ਉੱਗਿਆ ਹੋਇਆ, ਜਾਂ ਜਿਹੜਾ ਆਹ ਘਾਹ ਹੈ, ਹੋਰ ਤਾਂ ਕੁਛ ਹੈ ਹੀ ਨਹੀਂ। ਇਹ ਸਾਰੀਆਂ ਬੰਜਰ ਹੋ ਗਈਆਂ। ਕਿਤੇ ਕਿੰਨੀ ਸੋਹਣੀ ਫਸਲ ਹੁੰਦੀ ਉਹ ਕਿਸੇ ਕਿੰਨੇ ਕਿੰਨੇ ਸਮਿਆਂ 'ਚ। ਸੋ ਇਸ ਲਈ ਭਾਈ ਲੈਂਡ ਪੂਲਿੰਗ ਪਾਲਿਸੀ ਦਾ ਜਲੂਸ ਨਿਕਲ ਚੁੱਕਿਆ। ਸਰਕਾਰ ਅੱਜ ਬੈਕ ਹੋ ਜਵੇ, ਸਵੇਰੇ ਬੈਕ ਹੋ ਜਵੇ, ਇਹਨਾਂ ਨੂੰ ਬੈਕ ਫੁੱਟ ਤੇ ਜਾਣਾ ਹੀ ਬਿਲਕੁਲ ਹੋਣਾ ਪਊਗਾ।
ਬੈਕਵਰਡ ਹੋਣਾ ਹੀ ਪਊਗਾ।
ਲੋਕ ਤੁਸੀਂ ਵੜ ਕੇ ਦੇਖੋ ਪਿੰਡਾਂ 'ਚ, ਤੁਸੀਂ ਰੋਜ਼ ਜਾਂਦੇ ਹੋ, ਆ ਟਰੈਕਟਰ ਮਾਰਚ ਇੰਨਾ ਕੱਢਿਆ, ਇੰਨਾ ਸਫਲ ਹੋਇਆ। ਬਸ ਕੀ ਆ ਵੀ ਆ ਜਿਹੜੇ ਅੱਗੇ ਗੋਦੀ ਮੀਡੀਆ ਕਹਿੰਦੇ ਹੁੰਦੇ ਸੀ, ਹੁਣ ਜਿਹੜਾ ਕਿਸੇ ਮੀਡੀਆ ਇਹ ਦਿਖਾ ਨਹੀਂ ਰਿਹਾ, ਨਹੀਂ ਤਾਂ ਸੋਸ਼ਲ ਮੀਡੀਆ ਤੇ ਜਲੂਸ ਨਿਕਲ ਚੁੱਕਿਆ ਬਾਈ, ਬੁਰਾ ਹਾਲ ਹੈ। ਇਹ ਕਿਵੇਂ ਕਰਨਗੇ ਸਫਲ?
ਪਰ ਇਹ ਗੱਲ ਹੈ ਵੀ ਵਧੀਆ ਗੱਲ ਹੈ ਵੀ ਜਿਹੜੇ ਨਹੀਂ ਵੀ ਦਿਖਾ ਰਹੇ, ਵੀ ਜਿਹੜੇ ਚਾਰ ਪੰਜ ਚੈਨਲ ਦਿਖਾਉਂਦੇ ਪਏ ਉਹਨਾਂ ਤੇ ਲੋਕੀ ਦੇਖ ਲੈਂਦੇ ਆ।
ਦੇਖਦੇ ਆ, ਭਰੋਸਾ ਹੋ ਗਿਆ ਲੋਕਾਂ ਦਾ। ਤੁਸੀਂ ਲੋਕਾਂ ਦੇ ਕਮੈਂਟ ਦੇਖੋ ਹਨਾ, ਜਿਹੜੇ ਚੈਨਲ ਸਰਕਾਰ ਦੇ ਅੱਜ ਪੈਰਾਂ 'ਚ ਬਹਿ ਗਏ, ਲੋਕ ਗਾਲਾਂ ਕੱਢਦੇ ਨੇ। ਲਈ ਉਹ ਇੱਕ ਨਾ ਬਹੁਤ ਰਜੇਸ਼ ਖੰਨਾ ਸਾਹਿਬ ਦਾ ਇੱਕ ਗੀਤ ਸੀ, ਜੇ ਪਬਲਿਕ ਹੈ ਸਭ ਜਾਣਤੀ ਹੈ। ਇਹ ਇਹ ਦੁਨੀਆ ਅੱਜ ਬਹੁਤ ਐਡਵਾਂਸ ਜ਼ਮਾਨਾ ਹੈ, ਪਬਲਿਕ ਨੂੰ ਇੱਕ ਇੱਕ ਚੀਜ਼ ਪਤਾ ਹੈ।
ਪਤਾ ਲੱਗ ਜਾਂਦਾ
ਕੱਲ ਉੱਥੇ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਕੀ ਇਹਨਾਂ ਦਾ ਜਲੂਸ ਨਿਕਲਿਆ, ਕੇਜਰੀਵਾਲ ਬੋਲ ਰਿਹਾ ਤੇ ਕੁਰਸੀਆਂ ਖਾਲੀ ਪਈਆਂ ਨੇ। ਇਹ ਸ਼ੁਰੂਆਤ ਹੈ। ਇਹ ਕਹਿੰਦਾ ਹੁੰਦਾ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਉਹ ਅੱਜ ਤੁਹਾਡੇ ਨਾਲ ਗੱਲ ਹੋ ਗਈ। ਇਸ ਲਈ ਅੱਜ ਵੀ ਬੰਦੇ ਦੇ ਪੁੱਤ ਬਣ ਕੇ ਜਿੰਨੀ ਛੇਤੀ ਹੋ ਸਕਦਾ ਹੈ, ਹੈਨਾ, ਕਹਿ ਦੋ ਵੀ ਯਾਰ ਸਾਡੇ ਤੋਂ ਗਲਤੀ ਹੋ ਗਈ, ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਓ। ਕਿਸੇ ਵੀ ਕਿਸਾਨ ਨੇ, ਜ਼ਿਮੀਂਦਾਰ ਨੇ ਤੁਹਾਨੂੰ ਆਪਦੀ ਜ਼ਮੀਨ 'ਚ ਪੈਰ ਨਹੀਂ ਰੱਖਣ ਦੇਣਾ। ਇਹ ਅੱਜ ਮੈਂ ਲਿਖ ਕੇ ਦਿੰਦਾ, ਲੋਕ ਇੰਨੇ ਅੱਕੇ ਪਏ ਨੇ ਬਾਈ ਇਹਨਾਂ ਤੋਂ।
ਤੇ ਇਹ ਜ਼ਮੀਨਾਂ ਫਿਰ ਜਿਨ੍ਹਾਂ ਨੇ ਖਰੀਦੀਆਂ ਸੀਗੀਆਂ ਜਾਂ ਜਿਨ੍ਹਾਂ ਨੇ ਇੱਥੇ ਡਿਵੈਲਪਮੈਂਟ ਕਰਨੀ ਸੀਗੀ, ਪਹਿਲੀ ਗੱਲ ਤਾਂ ਜਿਨ੍ਹਾਂ ਨੇ ਜ਼ਮੀਨ ਲਈ ਉਹ ਫਿਰ ਵਾਪਸ ਦੇਤੀ, ਕੀ ਚੱਕਰ ਹੋਇਆ?
ਨਹੀਂ, ਇਹ ਜ਼ਮੀਨ ਇਦਾਂ ਸੀਗੀ, ਇੱਥੇ ਖੰਡ ਮਿਲ ਬਣ ਗਈ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਉਦੋਂ ਇਹ ਕੋਠੇ ਅੱਠ ਚੱਕ ਦੀਆਂ ਜ਼ਮੀਨਾਂ 'ਚ ਖੰਡ ਮਿਲ ਬਣਾਈ ਗਈ। ਚਲੋ ਉਸ ਤੋਂ ਬਾਅਦ ਇਹ ਪੰਜਾਬ ਦੀ ਨੰਬਰ ਪਹਿਲੇ 2 ਨੰਬਰਾਂ 'ਚ ਇਹ ਖੰਡ ਮਿਲ ਰਹੀ। ਪੂਰੇ ਪੰਜਾਬ ਤੋਂ, ਦੁਆਬੇ ਤੋਂ ਗੰਨਾ, ਮਾਲਵੇ ਸਾਰੇ ਤੋਂ ਇੱਥੇ ਗੰਨਾ ਆਉਂਦਾ ਸੀ, ਬਹੁਤ ਇਹ ਚੱਲੀ ਸ਼ੂਗਰ ਮਿਲ। ਫਿਰ ਹੁਣ ਤੁਹਾਨੂੰ ਪਤਾ ਕਮਾਦ ਘਟ ਗਿਆ ਪੰਜਾਬ 'ਚ, ਤਾਂ ਇਹ ਖੰਡ ਮਿਲ ਬੰਦ ਕਰਨੀ ਪੈ ਗਈ। ਵੈਸੇ ਮੈਨੂੰ ਲੱਗਦਾ ਹੁਣ ਕੋਈ 2 ਜਾਂ 3 ਹੋਣਗੀਆਂ ਜਿਹੜੀਆਂ ਪੰਜਾਬ 'ਚ ਚੱਲਦੀਆਂ ਹੋਣਗੀਆਂ। ਹਾਂ, ਤੇ ਇਹ ਬੰਦ ਕਰਨੀ ਪੈ ਗਈ। ਉਸ ਤੋਂ ਬਾਅਦ ਸਰਕਾਰ ਨੇ PUDA ਨੂੰ ਦੇਤੀ। PUDA ਨੇ ਫਿਰ ਇੱਥੇ ਕਲੋਨੀ ਵਿਕਸਿਤ ਕੀਤੀ, ਇਹ ਕਲੋਨੀ ਬਣਾਈ ਵੀ ਅਸੀਂ ਜੀ ਇੱਥੇ ਕੱਟ ਕੇ ਬਹੁਤ ਝੂਠੇ ਇਸ਼ਤਿਹਾਰ ਦਿੱਤੇ ਗਏ, ਐਂ ਕਰਾਂਗੇ, ਬੜਾ ਰੌਲਾ ਪਿਆ ਵੀ ਬਹੁਤ ਵਧੀਆ ਕਲੋਨੀ ਜਗਰਾਉਂ 'ਚ ਉਦੋਂ ਵੀ ਬਣ ਰਹੀ ਹੈ ਜੀ, ਐਂ ਆ ਜੀ, ਜੇ ਆ ਜੀ, ਤੇ ਅੱਜ ਉਹ ਖੰਡਰ ਸਾਬਤ ਹੋ ਗਈ। ਜਿਹੜੀ ਦਸਾਂ
ਲੋਕਾਂ ਨੇ ਖਰੀਦੀ ਸੀ ਜ਼ਮੀਨ, ਫਿਰ ਉਹਨਾਂ ਦਾ ਕੀ ਬਣਿਆ?
ਖਰੀਦੇ ਸੀਗੇ, ਵਾਪਸ ਕਰਤੇ, PUDA ਨੂੰ ਵਾਪਸ ਕੀਤੀਆਂ, 60% ਵਾਪਸ ਕਰਤੇ ਸਾਰੇ ਉਹਨਾਂ ਨੇ।
60% ਜ਼ਮੀਨ।
ਹਾਂ, ਜਿੰਨੇ ਪਲਾਟ ਮੰਨ ਲਓ ਮੈਂ ਲਿਆ, ਕਿਸੇ ਨੇ ਕੋਈ, ਕਿਉਂਕਿ ਕਰਨਾ ਕੀ ਹੈ, ਲੈ ਕੇ ਰਹੋਗੇ ਕਿਵੇਂ ਤੁਸੀਂ, ਰਹਿ ਹੀ ਨਹੀਂ ਸਕਦੇ। ਇਹ ਤਾਂ ਭਾਈ ਟੁੱਟ ਗਿਆ ਤਾਂ ਹੈ ਹੀ ਨਹੀਂ, ਕਿਸੇ ਕਿਸੇ ਕੀਮਤ ਤੇ ਨਹੀਂ ਹੈ। ਅਗਲਿਆਂ ਨੇ ਘਾਟੇ ਖਾ ਖਾ ਲੋਕਾਂ ਨੇ ਪਲਾਟ ਵੇਚੇ ਨੇ ਇੱਥੋਂ, ਜਿੰਨੇ ਪੈਸੇ ਲਏ ਸੀ ਲਾਗਤ ਨਹੀਂ ਕਈਆਂ ਦੀ ਪੂਰੀ ਹੋਈ ਵੀ ਅਸੀਂ ਨਹੀਂ ਭਾਈ ਸਾਡਾ ਖਹਿੜਾ ਛੱਡੋ, ਆ ਫੜੋ PUDA ਨੂੰ, ਰਿਕਾਰਡ ਚੈੱਕ ਕਰਾ ਲਓ PUDA ਦਾ, ਕਹਿਣ ਜਵਾਬ ਦੇਣ ਇਸ ਗੱਲ ਦਾ ਵੀ ਅਸੀਂ ਝੂਠ ਬੋਲਦੇ, ਦਵੇ PUDA ਜਵਾਬ। ਗੱਲ ਕੀ ਹੈ, ਇੰਨਾ ਕੁ ਇਸ ਕਲੋਨੀ ਦੇ ਨਾਮ ਤੇ ਇੰਨਾ ਕੁ ਪੈਸਾ ਜਿਹੜਾ ਖਾਧਾ ਗਿਆ ਉਹ ਸੋਚਿਆ ਨਹੀਂ ਜਾ ਸਕਦਾ। ਬੂਟਿਆਂ ਦਾ, ਹੈ ਨਾ, ਇਹਨੂੰ ਰੈਨੋਵੇਟ ਕਰਨ ਦਾ, ਫਲਾਨੀ ਚੀਜ਼ ਕਰਨ ਦਾ, ਉਹ ਪਤਾ ਹੀ ਨਹੀਂ ਕਿੱਥੇ ਹੈ। ਕਾਗਜ਼ਾਂ 'ਚ ਇੰਨੇ ਹਜ਼ਾਰ ਬੂਟਾ ਲਾਇਆ ਸੀ ਇਹਨਾਂ ਨੇ ਵੱਡੇ ਦਰਖਤ ਵੱਢ ਕੇ, ਅੱਜ ਉਹ ਮਾਡਰਨ ਬੂਟੇ 'ਚੋਂ ਇੱਕ ਵੀ ਦਰਖਤ ਜਾਂ ਬੂਟਾ ਮੈਨੂੰ ਨਹੀਂ ਦਿੰਦਾ। ਉਜਾੜ ਕਰਤਾ, ਬਿਲਕੁਲ ਉਜਾੜਤਾ। ਨਹੀਂ ਤਾਂ ਤੁਸੀਂ ਦੇਖੋ ਇੱਥੇ ਖੰਡ ਮਿਲ ਦੇ ਵਿੱਚ ਇੰਨੇ ਜ਼ਿਆਦਾ ਦਰਖਤ ਹੁੰਦੇ ਸੀ, ਅੱਜ ਟਾਵੇਂ ਟੱਲੇ ਦਰਖਤ ਰਹਿ ਗਏ, ਵਾਤਾਵਰਣ ਦਾ ਵਿਨਾਸ਼ ਹੋ ਗਿਆ। ਜਦੋਂ ਵੀ ਕੋਈ ਲੋਕ ਆ ਲੁਧਿਆਣਾ ਤੋਂ ਮੋਗੇ ਵੱਲ ਨੂੰ ਆਪਾਂ ਜਾਂਦੇ ਹਾਂ, ਅਗਲੇ ਦੇਖਦੇ ਆ ਇਹ ਪਿਛਲੇ 10-12 ਸਾਲਾਂ ਤੋਂ ਇਦਾਂ ਹੀ ਖੰਡਰ ਬਣੀ ਪਈ ਆ, ਇਹਦਾ ਵਿਕਾਸ ਹੋਇਆ ਹੀ ਨਹੀਂ, ਨਾ PUDA ਤੋਂ ਹੋਣਾ। ਇਹੀ ਹਾਲ ਅਰਬਨ ਸਟੇਟ ਜਿਹੜੀ ਇਹ ਬਣਾ ਰਹੇ ਆ, ਉਹੀ ਜ਼ਮੀਨਾਂ ਦਾ ਹੋਣਾ। ਧੰਨਵਾਦ।
ਜਿਵੇਂ ਦੇਖ ਸਕਦੇ ਹੋ ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ, ਆ ਦੇਖ ਸਕਦੇ ਹੋ ਤਸਵੀਰ, ਇਹ ਉਹੀ ਕਲੋਨੀ ਹੈ ਜਿਹੜੀ PUDA ਨੇ ਡਿਵੈਲਪ ਕਰਨੀ ਸੀ। ਸਿਰਫ 92 ਕਿੱਲੇ ਆ। ਸਿਰਫ ਕਿਉਂ ਲੱਗ ਰਿਹਾ? ਕਿਉਂਕਿ 64,000 ਦੇ ਸਾਹਮਣੇ ਤਾਂ ਸਿਰਫ ਜਿਹੜੇ ਆ 92 ਜਿਹੜੇ ਆ ਉਹ ਸਿਰਫ ਹੀ ਲੱਗਣਗੇ, ਘੱਟ ਹੀ ਲੱਗਣਗੇ। ਤੇ ਪਹਿਲਾਂ ਇਹਨੂੰ ਡਿਵੈਲਪ ਕਰ ਲਓ, ਸਭ ਤੋਂ ਪਹਿਲਾਂ ਇਹਨਾਂ ਤੋਂ ਸ਼ੁਰੂ ਕਰ ਲਓ ਕੰਮ। ਅਸੀਂ ਇਹ ਨਹੀਂ ਕਹਿੰਦੇ ਕਰੋ ਜਾਂ ਨਾ ਕਰੋ, ਪਹਿਲਾਂ ਇਹਨੂੰ ਡਿਵੈਲਪ ਕਰ ਲਓ, ਫਿਰ ਕਿਸਾਨਾਂ ਤੋਂ ਜਿਹੜੀ ਜ਼ਮੀਨ ਉਹਨਾਂ ਦੀ ਲੈਣੀ ਹੈ ਉਹ ਤੁਸੀਂ ਕਿੱਦਾਂ ਲੈਣਾ ਚਾਹੁੰਦੇ ਹੋ। ਵੈਸੇ ਹਜੇ ਤੱਕ ਕਿਸਾਨ ਜਿਹੜੇ ਆ, ਜ਼ਿਆਦਾਤਰ ਕਿਸਾਨ ਜਿਹੜੇ ਆ ਉਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ।
ਜਿੰਨੇ ਵੀ ਕਿਸਾਨਾਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ ਆ। ਤੇ ਮੈਂ ਪਹਿਲਾਂ ਕਹਾਂਗਾ, ਇਹੋ ਜਿਹੀਆਂ ਜਗ੍ਹਾਵਾਂ ਨੂੰ ਡਿਵੈਲਪ ਕਰ ਲਓ, ਫਿਰ ਉਸ ਤੋਂ ਬਾਅਦ ਉਧਰ ਨੂੰ ਚੱਲ ਪਈਓ, ਫਿਰ ਲੈਂਡ ਪੂਲਿੰਗ ਸਕੀਮ ਜਿਹੜੀ ਆ ਉਹ ਪੰਜਾਬ 'ਚ ਲੈ ਆਈਓ, ਫਿਰ ਸਭ ਕੁਝ ਕਰ ਲਿਓ ਜਾਂ ਲੋਕਾਂ ਨਾਲ ਗੱਲਬਾਤ ਕਰ ਲਓ ਵੀ ਅਸਲ ਦੇ ਵਿੱਚ ਕੀ ਉਹ ਦੇਣੀ ਚਾਹੁੰਦੇ ਵੀ ਆ ਜ਼ਮੀਨ, ਕੀ ਉਹਨਾਂ ਨੂੰ ਡਿਵੈਲਪਮੈਂਟ ਚਾਹੀਦੀ ਵੀ ਆ। ਕਿਉਂਕਿ ਤੁਸੀਂ ਕਹਿ ਦਿੰਦੇ ਸੀ ਕਿ ਵੀ ਜੇ ਕਿਸਾਨਾਂ ਨੂੰ ਚਾਹੀਦਾ ਹੀ ਨਹੀਂ ਤਾਂ ਤੁਸੀਂ ਇਹ ਕੰਮ ਕਰ ਕਿਉਂ ਰਹੇ ਹੋ? ਜਦੋਂ ਕਾਲੇ ਕਾਨੂੰਨ ਜਿਹੜੇ ਤਿੰਨ ਆਏ ਸੀ, ਜਦੋਂ ਬੀਜੇਪੀ ਨੇ ਲੈ ਕੇ ਆਂਦੇ ਸੀ, ਉਦੋਂ ਤੁਸੀਂ ਕਿਹਾ ਸੀ ਵੀ ਕਿਸਾਨਾਂ ਨੂੰ ਪੁੱਛਿਆ ਨਹੀਂ ਗਿਆ। ਤਾਂ ਹੁਣ ਤੁਸੀਂ ਵੀ ਕਿਸਾਨਾਂ ਨੂੰ ਪੁੱਛ ਲਓ, ਵੀ ਬਿਠਾ ਲਓ ਉਹਨਾਂ ਨਾਲ ਗੱਲਬਾਤ ਕਰ ਲਓ ਵੀ ਉਹਨਾਂ ਨੂੰ ਇਹ ਚਾਹੀਦਾ ਵੀ ਹੈ ਜਾਂ ਨਹੀਂ ਚਾਹੀਦਾ। ਸੋ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।